ਲੈ, ਕਿੰਨੋਂ ਦੇ ਧੋਤੇ ਆ, ਹਾਲੇ ਤੱਕ ਨਹੀਂ ਸੁੱਕੇ, ਸਾਰੇ ਕੱਪੜੇ ਗਿੱਲੇ ਪਏ ਆ।
ਆਏ ਨਹੀਂ ਸੁੱਕਦੇ ਹੈਗੇ, ਇਹ ਤਾਰ ਤੇ ਪਾਉਣੇ ਪੈਣਗੇ।
ਕੋਈ ਨਾ, ਮੈਂ ਪਾ ਦੂੰਗੀ, ਮੈਨੂੰ ਪਤਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਫਿਰ ਤਾਂ ਹੀ ਮੰਜੇ ਤੇ ਪਏ ਪਏ ਨੇ ਹਨਾ।
ਮੀਂਹ ਆ ਗਿਆ ਸੀ ਤਾਂ ਲਾ ਕੇ ਰੱਖੇ ਆ।
ਤੇ ਤੈਨੂੰ ਆਹੀ ਨਹੀਂ ਪਤਾ ਲੱਗਦਾ ਹੈਗਾ ਵੀ ਤਾਰ ਇੱਕ ਅੰਦਰ ਵੀ ਬੰਨੀ ਪਈ ਹੈ?
ਫਿਰ ਤੂੰ ਪਾ ਦੇ, ਦੁਖੀ ਕਾ ਹੁੰਨੀ ਆ?
ਮੈਂ ਕਿਉਂ ਕੰਮ ਮੈਂ ਕਿਉਂ ਪਾਵਾਂ? ਘਰ ਵਾਲਾ ਤੇਰਾ, ਤੂੰ ਆਪੇ ਜਾ ਕੇ ਪਾਣ।
ਲੈ, ਸਾਰਿਆਂ ਦੇ ਕੱਪੜੇ ਧੋਤੇ ਆ, ਮੈਂ ਕਿਹੜਾ ਇਕੱਲੇ ਘਰ ਵਾਲੇ ਦੇ ਧੋਤੇ ਆ, ਦੱਸ।
ਫਿਰ ਸਾਰਿਆਂ ਦੇ ਜਾ ਕੇ ਪਾ ਵੀ ਸਕਦੀ ਐ, ਕੱਸਦੀ ਤਾਂ ਨਹੀਂ ਹੈਗੀ ਤੂੰ।
ਤੇ ਤੂੰ ਪਾ ਦੇਂਗੀ, ਤੂੰ ਕਿਹੜਾ ਕੱਸ ਦੇਂਗੀ?
ਮੈਂ ਤਾਂ ਕੱਸ ਦੂੰ ਬਈ। ਨਾਲੇ ਮੇਰੀ ਗੱਲ ਸੁਣ ਲਾ, ਆ ਵਾਲ ਖੁੱਲੇ ਛੱਡ ਕੇ ਹਵਾ ਜੀ ਨਾ ਮਾਰ, ਸੁਣ ਗਈ ਗੱਲ?
ਤੂੰ ਮੇਰੇ ਤੋਂ ਕੀ ਲੈਣਾ, ਮੈਂ ਕੁਛ ਮਰਜ਼ੀ ਕਰਾਂ।
ਆ ਕੀ ਮਤਲਬ ਆ? ਮੈਂ ਤੈਨੂੰ ਕਹਿ ਤਾ, ਅੱਜ ਤੱਕ ਹਜੇ ਘਰਦਿਆਂ ਨੇ ਮੇਰਾ ਭੋਲਾ ਪਾਣੀ ਦੇਖਿਆ ਹੈਗਾ, ਹਜੇ ਮੈਨੂੰ ਅਸਲੀ ਰੂਪ ਚ ਤਾਂ ਦੇਖਿਆ ਨਹੀਂ ਹੈਗਾ ਇਹਨਾਂ ਨੇ।
ਮੈਨੂੰ ਦਿਖਾ ਦੇ ਫਿਰ।
ਜਿੰਨਾ ਹੋ ਸਕਦਾ ਨਾ ਛੇਤੀ ਛੇਤੀ ਨਿਕਲ ਜਾ ਇੱਥੋਂ, ਕਦੇ ਮੈਨੂੰ ਹੋਰ ਕੁਝ ਕਰਨਾ ਪਵੇ।
ਕੀ ਕਰ ਦੇਂਗੀ, ਦੱਸ ਕੀ ਕਰ ਦੇਂਗੀ? ਕਰਕੇ ਦਿਖਾ ਦੇ ਫਿਰ ਮੈਨੂੰ।
ਤੂੰ ਆਏ ਨਾ ਸਮਝੀ ਵੀ ਰਵੀ ਕੱਲਾ ਤੇਰਾ ਹੀ ਹੈ।
ਮੇਰਾ ਹੀ ਹੈ।
ਤੇਰੇ ਆਉਣ ਤੋਂ ਪਹਿਲਾਂ ਮੇਰਾ ਵੀ ਘਰ ਵਾਲਾ ਸੀਗਾ ਉਹ।
ਸੀਗਾ, ਹੁਣ ਤਾਂ ਮੇਰਾ ਹੈ।
ਹੁਣ ਤੇਰਾ ਹੈ, ਫਿਰ ਇਹ ਨਾ ਸੋਚੀ ਵੀ ਕੱਲਾ ਤੇਰੇ ਉੱਤੇ ਹੀ ਆ ਉਹ।
ਕੋਈ ਨਾ।
ਉਹ ਤੀਜੀ ਲਿਆਉਣ ਨੂੰ ਨਾ ਮਿੰਟ ਮਾਰੂਗਾ, ਇਹੋ ਜਿਹਾ ਹੀ ਆ ਉਹ।
ਪਤਾ ਹੈ ਮੈਨੂੰ ਕਿਹੇ ਜਾ ਉਹ, ਮੈਨੂੰ ਬਹੁਤ ਪਿਆਰ ਕਰਦਾ ਉਹ।
ਪਿਆਰ ਤਾਂ ਮੈਨੂੰ ਵੀ ਬਹੁਤ ਕਰਦਾ ਸੀ ਫਿਰ।
ਕਿ ਤੈਨੂੰ ਕਿਹੜੇ ਵੇਲੇ ਪਿਆਰ ਕਰ ਲਿਆ? ਤੈਨੂੰ ਪਤਾ ਸ਼ੁਰੂ ਤੋਂ ਨਹੀਂ ਪਸੰਦ ਹੈਗੀ ਤੂੰ ਉਹਨੂੰ।
ਉਹ ਤਾਂ ਹੁਣ ਕੁਛ ਮਰਜ਼ੀ ਕਹੀ ਜਾਵੇ ਉਹ, ਜਿਹੜੀ ਮੈਂ ਗੱਲ ਕਹਿਤੀ ਨਾ ਦਿਮਾਗ 'ਚ ਪਾ ਲਾ।
ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ, ਜਾ ਕੇ ਉਹਦੇ ਨਾਲ ਗੱਲ ਕਰ ਲੈ।
ਰਵੀ ਨਾਲ ਗੱਲ ਕਰਾਂ?
ਹਾਂ।
ਉਹ ਵੀ ਮੈਂ ਕਿਉਂ ਕਰਾਂ?
ਹਾਂ। ਫਿਰ ਮੈਨੂੰ ਕਾਹਤੋਂ ਬੋਲਦੀ ਆ?
ਮੈਂ ਤੈਨੂੰ ਬੋਲ ਸਕਦੀ ਆ।
ਮੈਨੂੰ ਕਿਵੇਂ ਬੋਲ ਸਕਦੀ ਆ?
ਤੂੰ ਮੇਰੀ ਸੌਕਣ ਆ ਤਾਂ ਬੋਲਦੀ ਆ। ਜਿੰਨਾ ਛੇਤੀ ਹੋ ਸਕਦਾ ਨਾ ਨਿਕਲ ਜਾ ਇੱਥੋਂ ਘਰ ਚੋਂ।
ਓ ਹੈਲੋ, ਮੇਰਾ ਵੀ ਘਰ ਹੈ, ਤੇਰਾ ਕੱਲੀ ਦਾ ਨਹੀਂ ਹੈਗਾ, ਸਮਝ ਗਈ?
ਸੇਰਿਆਂ ਨਾਲ ਵਿਆਹ ਕੇ ਲੈ ਕੇ ਆਈ ਆ ਤੂੰ ਹੈਂ?
ਹਾਂ।
ਹਾਂ, ਕੋਈ ਪ੍ਰੂਫ ਹੈਗਾ ਤੇਰੇ ਕੋਲ?
ਹਾਂ।
ਮੈਂ ਤਾਂ ਸਾਰੀ ਬਰਾਤ ਲੈਣ ਗਈ ਸੀਗੀ, ਚੱਕ ਕੇ ਭੱਜ ਗਈ। ਕੋਰਟ ਮੈਰਿਜ ਕਰਾਉਣ ਦੀਆਂ ਜਾਂਦੀਆਂ ਤੁਸੀਂ, ਹੋਰ ਤੁਹਾਡੇ ਕੋਲ ਕੋਈ ਕੰਮ ਹੀ ਨਹੀਂ ਹੈਗਾ ਗਾ।
ਵਿਆਹ ਤਾਂ ਕਰਾਇਆ ਸੀ, ਨਾਲੇ ਤੈਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਹੈਗੀ ਮੈਨੂੰ। ਮੈਂ ਉਹਨੂੰ ਪਿਆਰ ਕਰਦੀ ਹਾਂ, ਉਹ ਮੈਨੂੰ ਪਿਆਰ ਕਰਦਾ, ਮੈਨੂੰ ਪਤਾ ਹੈ। ਤੂੰ ਮੈਨੂੰ ਫਾਲਤੂ ਨਾ ਬੋਲ ਐਵੇਂ।
ਹੂੰ, ਤੂੰ ਕੀ ਬੰਬ ਸਿੱਟ ਦੇਂਗੀ ਫਿਰ? ਨਾ ਪਹਿਲੀ ਗੱਲ ਆ ਦੱਸ ਵੀ ਤੈਨੂੰ ਇਸ ਘਰ ਦੀ ਕੋਈ ਨੂੰਹ ਮੰਨਦਾਗਾ? ਆਪਦੀ ਇਕੱਲੇ ਹੱਕ ਜੇ ਜਤਾਈ ਜਾਂਦੀ ਇੱਥੇ ਬਹਿ ਕੇ।
ਤੂੰ ਤਾਂ ਮੱਚਦੀ ਆ, ਤੈਨੂੰ ਸੱਚੀ ਗੱਲ ਦੱਸਾਂ, ਰਵੀ ਮੈਨੂੰ ਬੁਲਾਉਂਦਾ ਮੇਰੇ ਲਈ ਬਹੁਤ ਹੈ।
ਹੂੰ, ਪਤਾ ਨਹੀਂ ਕਿੰਨਾ ਕੁ ਟਾਈਮ ਬੁਲਾਊਗਾ, ਐ ਨਹੀਂ ਪਤਾ ਮਹੀਨਾ ਕੀ ਬੁਲਾਵੇ, ਉਸ ਤੋਂ ਬਾਅਦ ਤੀਜੀ ਲਿਆਊਗਾ ਅਗਲਾ।
ਪਰ ਤੂੰ ਕਦੋਂ ਮੱਚਦੀ ਆ?
ਮੈਨੂੰ ਤਾਂ ਮੱਚਣ ਦੀ ਲੋੜ ਨਹੀਂ, ਮੈਂ ਤਾਂ ਸੌਂ ਕਦੇ ਖੁਸ਼ ਹੁੰਨੀ ਆ ਤੁਹਾਨੂੰ ਦੇਖ ਦੇਖ ਕੇ।
ਹਾਂ, ਮੈਂ ਤਾਂ ਇਹ ਮੈਨੂੰ ਦਿਖਦਾ ਹੈ, ਤੂੰ ਕਿੰਨੀ ਕੁ ਖੁਸ਼ ਆ।
ਦੇਖਦਾ ਨਾ, ਬਸ ਠੀਕ ਆ।
ਹਾਂ।
ਆ ਬਾਹਲਾ ਮੇਰੇ ਨਾਲ ਭਕਾਈ ਮਾਰਨ ਦੀ ਲੋੜ ਨਹੀਂ ਹੈਗੀ ਤੈਨੂੰ।
ਮੈਂ ਕੰਮ ਕਰੀ ਜਾਂਦੀ ਸੀ, ਤੂੰ ਆਈ ਆ ਪਕਾਈ ਮਾਰਨ, ਮੈਂ ਤੈਨੂੰ ਕੁਛ ਨਹੀਂ ਕਿਹਾ।
ਅੱਛਾ, ਹੁਣ ਤੇਰੇ ਕਰਕੇ ਮੈਂ ਰਾਹ ਬੰਦ ਕਰ ਲਾਂ ਹੈ ਜਾਂ ਅੱਖਾਂ ਬੰਦ ਕਰ ਲਾਂ ਵੀ ਤੈਨੂੰ ਦੇਖੇ ਵੀ ਨਾ ਹੂਰ ਪਰੀ ਨੂੰ?
ਤੇ ਫਿਰ ਤੂੰ ਮੈਡਮ ਬਣ ਕੇ ਅੰਦਰ ਬਣ ਕੇ ਬਹਿ ਜਾਂਦੀ ਆ, ਕੰਮ ਕਰ ਲਿਆ ਕਰ।
ਬਈ ਮੇਰੀ ਮਰਜ਼ੀ।
ਮੇਰੀ ਮੈਨੂੰ ਸੱਸ ਨਹੀਂ ਕੰਮ ਕਰਨ ਦਿੰਦੀ ਤਾਂ ਨਹੀਂ ਕਰਨ ਦਿੰਦੀ।
ਮੈਨੂੰ ਵੀ ਰਵੀ ਨਹੀਂ ਕੰਮ ਕਰਨ ਦਿੰਦਾ, ਉਹਨੇ ਮੈਨੂੰ ਕਿਹਾ ਵੀ ਤੂੰ ਕੰਮ ਨਹੀਂ ਕਰਨਾ।
ਹਾਂ, ਰਵੀ ਤੇਰੇ ਮੂੰਹ 'ਚ ਬੁਰਕੀਆਂ ਪਾਇਆ ਕਰੂ, ਨਾ ਕੰਮ ਕਰਿਆ ਕਰ। ਫਿਰ ਰਵੀ ਨੂੰ ਕਹਿ ਦਿਆ ਕਰ ਵੀ ਰੋਟੀ ਲਾ ਕੇ ਦੇ ਦੇ।
ਕੋਈ ਨਾ, ਅਸੀਂ ਤਾਂ ਬਾਹਰੋਂ ਖਾ ਆਇਆ ਕਰਾਂਗੇ।
ਆਹੀ ਕੁਛ ਦੇਖਣਾ ਸੀ ਬਸ, ਬਾਹਰੋਂ ਖਾਣ ਵਾਲੀਆਂ ਰਹਿ ਗਈਆਂ, ਘਰੇ ਤਾਂ ਕੋਈ ਤੁਹਾਨੂੰ ਰੋਟੀਆਂ ਦਿੰਦਾ ਨਹੀਂ ਹੈਗਾ।
ਮੈਂ ਤਾਂ ਇੱਥੋਂ ਨਹੀਂ ਬਣਦੀ ਫਿਰ।
ਅਸੀਂ ਤਾਂ ਨਾ ਜਦੋਂ ਭੁੱਖ ਲੱਗਦੀ ਅਸੀਂ ਬਣਾ ਕੇ ਖਾ ਲੈਂਦੇ ਆ।
ਹਾਂ, ਦਿਖਦਾ ਹੈ ਮੈਨੂੰ। ਕੰਮ ਤਾਂ ਮੈਥੋਂ ਕਰਾਈ ਜਾਂਦੀ ਰਹਿੰਦੀ ਹਾਂ ਸਾਰਾ ਦਿਨ।
ਕਰ ਲਾ ਫਿਰ, ਤੇਰੇ ਮੂੰਹ ਕਿਹੜਾ ਲੱਗੂ, ਤੈਨੂੰ ਬੋਲਣ ਦੀ ਤਾਂ ਅਕਲ ਨਹੀਂ ਹੈਗੀ ਗੀ।
ਤੈਨੂੰ ਤਾਂ ਵਾਲੀ ਐ।
ਹੈਗੀ ਐ।
ਜਾ ਜਾ, ਐਵੇਂ ਸਿਰ ਤੇ ਚੜ ਗਈ ਆ ਕੇ।
ਆਹ ਕਿੱਧਰ ਤੁਰਿਆ ਜਾਂਦਾ ਹੁਣ ਅਨਮੋਲ? ਇਹ ਮੈਨੂੰ ਕਹਿੰਦਾ ਹੁੰਦਾ, ਮੈਨੂੰ ਲੱਗਦਾ ਇਹਦੇ ਹੀ ਪੈਰ 'ਚ ਭੌਰੀ ਟਿਕਦਾ, ਇਹ ਵੀ ਨਹੀਂ ਘਰੇ।
ਗੱਲ ਸੁਣਿਓ, ਹੁਣ ਵੀ ਲੜੀ ਜਾਂਦੀ ਆ ਮੇਰੇ ਨਾਲ ਉਹ।
ਹਾਂਜੀ। ਕੌਣ ਲੜੀ ਜਾਂਦਾ ਤੇਰੇ ਨਾਲ?
ਜੋਤੀ।
ਉਹ ਹੁਣ ਜੋਤੀ ਨੂੰ ਕੀ ਹੋ ਗਿਆ ਦੱਸ?
ਕੀ ਪਤਾ, ਸਾਰਾ ਦਿਨ ਐਵੇਂ ਹੀ ਆਡਾ ਲਾਈ ਰੱਖਦੀ ਆ ਮੇਰੇ ਨਾਲ।
ਉਹ ਦੋ ਚਾਰ ਉਤਲੀਆਂ ਤੂੰ ਸੁਣਾ ਦਿਆ ਕਰ, ਆਪੇ ਟਿਕ ਜੂਗੀ ਸੁਣ ਕੇ ਫਿਰ। ਤੱਤੀਆਂ ਤੱਤੀਆਂ ਸੁਣਾਇਆ ਕਰਨ ਵਾਲੇ।
ਤੁਸੀਂ ਉਹਨੂੰ ਕਹਿ ਦੋ ਨਾ ਵੀ ਕਿਉਂ ਲੜਦੀ ਆ ਮੇਰੇ ਨਾਲ, ਤੁਸੀਂ ਆਪ ਨਹੀਂ ਕੁਝ ਕਹਿੰਦੇ ਉਹਨੂੰ।
ਉਹ ਯਾਰ ਜੇ ਮੈਂ ਉਹਦੇ ਤੇ ਗੁੱਸਾ ਕਰੂੰਗਾ ਨਾ, ਤੈਨੂੰ ਨਹੀਂ ਪਤਾ, ਇਹ ਨਹੀਂ ਪਤਾ ਜਾ ਕੇ ਫਿਰ ਥਾਣੇ ਖੜ ਜੇ। ਹੁਣ ਜੇ ਪਿਆਰ ਦੇ ਨਾਲ ਲੋਟ ਆਉਂਦੀ ਹੈ ਨਾ, ਐਂ ਮਿੰਤਵਾੜੀ ਕਰਕੇ ਉਹਨੂੰ ਕੇਰਾਂ ਘਰੋਂ ਕੱਢਣਾ ਪਊਗਾ। ਉਹ ਮਸਾਂ ਕੱਢੀ ਸ਼ਾ ਮੇਰਾ ਸਾਲਾ, ਹੁਣ ਆਪ ਤਾਂ ਹੋ ਜਾਂਦਾ ਗਿੱਠ ਮੁੱਠ ਗਿਆ ਜਿਹਾ, ਇੱਥੇ ਆ ਮੇਰੇ ਪੱਲੇ ਪਾ ਗਿਆ ਇਹਨੂੰ ਹੁਣ ਦੁਬਾਰੇ। ਉਹ ਹੋਰ ਕੀ ਹੈਗਾ, ਮਸਾਂ ਘਰੋਂ ਕੱਢੀ ਸੀਗੀ, ਆ ਫੇਰ ਲਿਆ ਕੇ ਡੱਬਾ ਜੀ ਮੱਥੇ ਮਾਰੀ ਮੇਰੇ।
ਸਾਰਾ ਦਿਨ ਲੜੀ ਜਾਊਗੀ, ਨਾਲੇ ਮੈਨੂੰ ਕਹਿੰਦੀ ਘਰ ਦਾ ਕੰਮ ਕਰਿਆ ਕਰ ਸਾਰਾ ਲੈ।
ਕਿ ਮੈਂ ਤਾਂ ਕੁਛ ਨਹੀਂ ਕਰਦੀ, ਮੈਨੂੰ ਤਾਂ ਕਿ ਰਵੀ ਬਸ ਬੈਠਣ ਬੈਠਣ ਦਾ ਕਹਿ ਕੇ ਲੈ ਕੇ ਆਇਆ ਵੀ ਮੇਰੇ ਕੋਲ ਬੈਠੀ ਰਿਹਾ ਕਰ ਸਾਰਾ ਦਿਨ। ਤੂੰ ਮੇਰੇ ਕੋਲ ਹੀ ਰਿਹਾ ਕਰ, ਤੂੰ ਉਧਰ ਜਾਈ ਨਾ ਕਰ ਉਹਨਾਂ ਕੋਲੇ।
ਫਿਰ ਮੰਮੀ ਬੋਲ ਮਾਰਨ ਲੱਗ ਜਾਂਦੀ ਆ, ਮਹਾਰਾਣੀ ਬਣ ਕੇ ਬਹਿ ਗਈ।
ਮਾਰੀ ਜਾਂਦੇ ਬੋਲ ਕਿ ਬਸ ਮੈਂ ਤਾਂ ਰਵੀ ਨਾਲ ਗੱਲ ਕਰ ਲਓ ਯਾਰ, ਤੂੰ ਕਹਿੰਦੀ ਕਿਉਂ ਨਹੀਂ ਉਹਨਾਂ ਨੂੰ? ਤੂੰ ਉਹਨਾਂ ਨੂੰ ਸਿੱਧਾ ਸਾਫ਼ ਕਹਿ ਦਿਆ ਕਰ ਕਿ ਬਸ ਉਹਦੇ ਨਾਲ ਕਰੋ ਜੋ ਗੱਲ ਕਰਨੀ ਆ, ਕਿ ਮੇਰੇ ਮੂਹਰੇ ਕੁਛ ਨਾ ਬੋਲੋ, ਠੀਕ ਆ? ਫਿਰ ਇਹਨਾਂ ਨੂੰ ਮੈਂ ਦੱਸੂ ਵੀ ਕਿਵੇਂ ਉਹ ਕਰਦੇ ਹੁੰਦੇ ਆ। ਜਦੋਂ ਮੈਂ ਇੱਕ ਵਾਰੀ ਕਹੀ ਦਿੱਤਾ ਵੀ ਉਹ ਡੱਬਾ ਜੀ ਨਾਲ ਮੈਂ ਨਹੀਂ ਖੁਸ਼ ਰਹਿਣਾ, ਫਿਰ ਉਹਨੂੰ ਬਾਰ-ਬਾਰ ਮੇਰੇ ਮੂਹਰੇ ਕਿਉਂ ਲਿਆਉਂਦੇ ਆ ਇਹ? ਜਦੋਂ ਮੈਂ ਪਹਿਲੇ ਉਹਨੂੰ ਵਿਆਹ ਤੋਂ ਜਵਾਬ ਦਿੱਤਾ ਸੀਗਾ, ਧੱਕੇ ਨਾਲ ਵਿਆਹ ਕਰਿਆ ਇਹਨਾਂ ਨੇ।
ਹੁਣ ਵੀ ਲੜ ਕੇ ਹਟੀ ਆ।
ਕਿਵੇਂ?
ਹੁਣ ਵੀ ਲੜ ਕੇ ਹਟੀ ਆ ਮੇਰੇ ਨਾਲ।
ਉਹ ਯਾਰ ਤੂੰ ਬੋਲ ਪਿਆ ਕਰ, ਤੂੰ ਐਵੇਂ ਨਾ ਆਪਣਾ ਮੂੰਹ ਜਿਹਾ ਢਿੱਲਾ ਜਿਹਾ ਕਰਿਆ ਕਰ, ਸਮਾਂ ਦੀ ਉਤਲੀ ਸੁਣਾਇਆ ਕਰ ਮੇਰੇ ਸਾਲਿਆਂ ਦੀ ਨੂੰ। ਤੂੰ ਮੇਰੇ ਘਰ ਵਾਲੀ ਆ ਹੁਣ, ਉਹ ਵੀ ਮੌਜੂਦਾ, ਉਹ ਤਾਂ ਸਾਬਕਾ ਸੀਗੀ, ਉਹ ਤਾਂ ਗਈ ਹੁਣ।
ਉਹ ਤਾਂ ਕਹਿੰਦੀ ਆ ਮੈਂ ਘਰ ਵਾਲੀ ਆ।
ਹੈਂ?
ਮੈਨੂੰ ਐ ਕਹਿੰਦੀ ਮੈਂ ਘਰ ਵਾਲੀ ਆ ਉਹਦੀ।
ਉਹ ਤਾਂ ਕੁਛ ਹੋਰ ਕਹੂਗੀ। ਜੇ ਤੂੰ ਘਰ ਵਾਲੀਆਂ ਕਹਿ ਫਿਰ ਤੇਰੇ ਹੁੰਦੇ ਕਿ ਮੈਨੂੰ ਕ- ਲਿਆਉਣ ਦੀ ਕੀ ਲੋੜ ਪੈਗੀ ਸਾਨੂੰ? ਉਹਨੂੰ ਇਹ ਗੱਲਾਂ ਵੀ ਕਿਹਾ ਕਰ।
ਉਹ ਤਾਂ ਮੈਨੂੰ ਕਹਿੰਦੀ ਆ ਤੈਨੂੰ ਛੱਡ ਕੇ ਹੋਰ ਲਿਆਊਗਾ ਤੀਜੀ।
ਐਡਾ ਕਾ ਹੈਗਾ ਨਾ ਇਹ ਮਹਾਰਾਜਾ। ਹੋਰ ਕੀ ਆ।
ਮੈਨੂੰ ਕਹਿੰਦੀ ਸੀ ਸੁਬਾਹ, ਮੈਨੂੰ ਕਹਿੰਦੀ ਜਿਹਦੇ ਪਿੱਛੇ ਲੱਗੀ ਫਿਰਦੀ ਆ ਤੇ ਤੈਨੂੰ ਛੱਡ ਕੇ ਨਾ ਤੀਜੀ ਲੈ ਕੇ ਆਊਗਾ ਹੁਣ ਉਹ, ਮੇਰਾ ਨਹੀਂ ਬਣਿਆ ਤੇਰਾ ਕਿੱਥੋਂ ਬਣ ਜਾਊਗਾ।
ਚੱਲ ਕੋਈ ਨਾ, ਕਹਿ ਤੇਰਾ ਨਹੀਂ ਬਣਿਆ ਕਿ ਪਰ ਮੇਰਾ ਬਣ ਜੂਗਾ ਉਹ।
ਕਹਿ ਤੇਰਾ ਤੇਰਾ ਵਿਆਹ ਉਹਦੇ ਨਾਲ ਧੱਕੇ ਨਾਲ ਹੋਇਆ ਸੀ, ਪਰ ਕਿ ਮੈਨੂੰ ਆਪਦੀ ਮਰਜ਼ੀ ਨਾਲ ਲੈ ਕੇ ਆਇਆ ਉਹ।
ਮੇਰੀ ਗੱਲ ਸੁਣੋ, ਮੈਂ ਇੰਨੇ ਦਿਨ ਪਿੰਡ ਜਾ ਆਉਣੀ ਆ ਫਿਰ।
ਉਹ ਯਾਰ ਮੈਂ ਮੈਨੂੰ ਇਕੱਲੇ ਨੂੰ ਛੱਡ ਕੇ ਜਾਏਂਗੀ ਯਾਰ?
ਜਿੰਨੇ ਦਿਨ ਇਹ ਰਹੂਗੀ ਮੈਂ ਉਹਨੇ ਦਿਨ ਲਾ ਆਉਂਗੀ, ਫਿਰ ਤੁਸੀਂ ਮੈਨੂੰ ਲੈ ਆਇਓ।
ਹਾਂ, ਪਿੰਡ ਤੈਨੂੰ ਬਹੁਤ ਬਾੜ ਲੈਣਗੇ ਨਾ ਹੁਣ ਉਹ।
ਮੈਂ ਕਰ ਲੈਂਦੀ ਹਾਂ ਮੰਮੀ ਨਾਲ ਗੱਲ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਰਹਿਣ ਦੇ, ਜੇ ਉਹਨਾਂ ਨੇ ਨਾ ਮੁੜ ਕੇ ਤੋਰੀ ਇੱਧਰੋਂ ਇਹਨੂੰ ਮੈਂ ਡੱਕਰ ਤਾਂ ਮੈਂ ਤਾਂ ਫੇਰ ਇਕੱਲੇ ਦਾ ਇਕੱਲਾ ਰਹਿ ਜੂ, ਫੇਰ ਸੱਚੀ ਮੈਨੂੰ ਤੀਜੀ ਹੋਰ ਲਿਆਉਣੀ ਪਊ ਕੋਈ, ਫਿਰ ਜਰ ਲੇਂਗੀ?
ਲੈ, ਤੁਹਾਨੂੰ ਲੱਗਦਾ ਮੈਂ ਨਹੀਂ ਆਉਂਗੀ?
ਲੈ ਘਰਦਿਆਂ ਦਾ ਕੀ ਪਤਾ ਵੀ ਨਾ ਤੋਰਨ ਫਿਰ।
ਅੱਗੇ ਕਿਹੜਾ ਮੈਂ ਘਰਦਿਆਂ ਨੂੰ ਪੁੱਛ ਕੇ ਆਈ ਆ।
ਹਾਂ ਫਿਰ ਤਾਂ ਹੀ ਤਾਂ ਕਹਿਣਾਗਾ ਵੀ ਜਦੋਂ ਪੁੱਛ ਕੇ ਨਹੀਂ ਆਈ ਫਿਰ ਤੈਨੂੰ ਹੁਣ ਉਹ ਬਾੜ ਲੈਣਗੇ।
ਲੈ, ਕੀ ਪਤਾ ਮੰਮੀ ਵਾੜ ਲੈ।
ਮੰਮੀ ਬਾੜ ਲੈਣ ਨਾਲੇ ਹੋਰ ਤੂੰ ਬਾਲਿਆ ਨਾ ਐਵੇਂ ਉਹ ਕਰੀ ਚੱਲ, ਬਸ ਇੱਥੇ ਹੀ ਰਹਿ, ਕਿਧਰੇ ਨਹੀਂ ਜਾਣਾ, ਮੇਰਾ ਨਹੀਂ ਨਾਲੇ ਜੀ ਲੱਗਣਾ ਤੇਰੇ ਬਿਨਾਂ।
ਲੈ, ਮੰਮੀ ਬੋਲ ਮਾਰਨ ਲੱਗ ਗਈ।
ਉਹ ਆਉਂਦੀ ਆ ਮੰਮੀ, ਖੜ ਜਾ ਨਾ ਦੋ ਮਿੰਟ, ਕੋਲ ਨਹੀਂ ਖੜਨ ਦਿੰਦੀ।
ਚਲੋ ਕੋਈ ਨਾ, ਮੈਂ ਜਾਂਦੀ ਆ, ਤੁਸੀਂ ਖੜ ਜਾਓ।
ਤੂੰ ਤਾਂ ਆਪ ਪਤਾ ਨਹੀਂ ਮੰਮੀ ਦਾ ਕੀ ਇੰਨਾ ਤੇਰਾ ਹੇਰਵਾ ਹੋਇਆ ਵਾ।
ਮੇਰੇ ਨਾਲ ਲੜਨ ਲੱਗ ਜੂਗੀ ਬਾਅਦ ਚ, ਆਖੂਗੀ ਕੰਮ ਨਹੀਂ ਕਰਦੀ।
ਚੱਲ ਠੀਕ ਆ, ਜਾ ਕਰ ਲਾ ਕੰਮ, ਬੋਲ ਪਿਆ ਕਰ ਬਸ ਮੂਰੇ, ਕਿਸੇ ਦੀ ਸੁਣੀ ਨਾ ਬਾਹਲੀ ਹੁਣ। ਮੇਰੇ ਸਾਲਿਆਂ ਨੇ ਤਪਾ ਤੇ ਹੁਣ ਸਾਨੂੰ ਖੁਸ਼ ਵੀ ਨਹੀਂ ਰਹਿਣ ਦਿੰਦੇ, ਭੈਣ ਦੇ ਖਸਮ ਪਤਾ ਨਹੀਂ ਕਿਹੜੇ ਲੋਟ ਲੋਟ ਹੋਣਗੇ ਇਹ।
ਵਾਹ, ਆ ਫਿਰਦੀ ਐ। ਮੈਂ ਵੀ ਅੱਜ ਗੱਲ ਸੁਣਨੀ ਮੇਰੀ। ਹਾਂ, ਕੀ ਕਰੀ ਜਾਨੀ ਐ?
ਕੀ ਗੱਲ ਹੋ ਗਈ?
ਕੀ ਗੱਲ ਹੋ ਗਈ? ਆਹੀ ਲੱਛਣ ਕਰਨ ਜਾਣਦੀ ਐ ਤੂੰ, ਆਹੀ ਕ- ਲੱਛਣਾਂ ਕਰਕੇ ਹੀ ਲੈਤਾ ਤੈਨੂੰ ਰਵੀ ਨੇ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ ਹੈਗੀ, ਹੁਣ ਤੁਸੀਂ ਲੱਗ ਜਾਓ।
ਕਿਉਂ ਲੱਗਾ ਨਾ? ਤੂੰ ਮੇਰੀ ਧੀ ਦਾ ਘਰ ਪੱਟ ਕੇ ਤੂੰ ਹੁਣ ਆਹ ਕੰਮ ਕਰਨ ਲੱਗ ਗਈ ਬੇਲੈਕੀ ਜੀ।
ਲੈ, ਥੋੜੀ ਧੀ ਤੋਂ ਤਾਂ ਘਰ ਬਸਿਆ ਨਹੀਂ, ਜੋ ਰੋਬ ਮੇਰੇ ਤੇ ਮਾਰੀ ਜਾਂਦੇ ਹੋ।
ਕਿਆ ਮੇਰੀ ਧੀ ਨੂੰ ਬਸਣ ਨੂੰ ਕੀ ਹੋਇਆ? ਪਰ ਇੱਕ ਗੱਲ ਐ, ਮੇਰੀ ਧੀ ਦੇ ਤੇਰੇ ਵਾਂਗੂ ਲੱਛਣ ਜਿਹਾ ਨਹੀਂ ਕੀਤੇ। ਹਾਂ, ਉਹ ਪ- ਵਧੀਆ ਭਲੇ ਮਾਨਸ ਕਰਦੀ ਐ, ਤੇਰੇ ਵਾਂਗੂ ਐ ਨਹੀਂ ਹੈਗੀ ਲੰਡੂ ਫੰਡੂ ਜੀ।
ਮੈਂ ਵੀ ਸ- ਮੈਂ ਵੀ ਸਰਦਾਰਾਂ ਦੀ ਕੁੜੀ ਆ, ਮੈਂ ਵੀ ਐਂ ਤੁਰੀ ਫਿਰਦੀ ਕੁੜੀ ਨਹੀਂ ਹੈਗੀ।
ਆਹ, ਸਰਦਾਰਾਂ ਦੀਆਂ ਤੂੰ ਸਰਦਾਰਾਂ ਦੀਆਂ ਨੇ ਦੇਖੀਆਂ ਨਹੀਂ ਵੀ ਆਹ ਫਿਲਮਾਂ ਬਣਾਉਂਦੀਆਂ ਹੁੰਦੀਆਂ ਨੇ ਸਰਦਾਰਨੀਆਂ। ਹਾਂ, ਤੂੰ ਮੇਰੀ ਧੀ ਦਾ ਘਰ ਪੱਟ ਕੇ ਤੂੰ ਪ- ਚੰਗੀ ਨਹੀਂ ਕੀਤੀ।
ਮੇਰੇ ਨਾਲ ਫਾਲ ਤੁਹਾਡੀ ਧੀ ਤੋਂ ਨਹੀਂ ਬਸਿਆ ਘਰ, ਠੀਕ ਹੈ?
ਬਹਿ ਨੀ, ਗੱਲ ਸੁਣ ਲੈ ਮੇਰੀ ਇੱਕ, ਮੇਰੀ ਧੀ ਦੇ ਲ- ਤਿੱਕਰ ਗਈਆਂ ਨੇ ਹਿਸਾਬ ਲਾ ਲਈ, ਇੱਥੋਂ ਬਟਾ ਦੇ ਲੂੰ ਗੁੱਤਣੀ ਦਾ, ਨਿਕਲ ਜਾ ਇੱਥੋਂ।
ਮੈਨੂੰ ਕਾਹਤੋਂ ਬੋਲਦੇ ਹੋ? ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ ਹੈਗੀ।
ਹੋਰ ਕਿਹਨੂੰ ਬੋਲਾਂ? ਆਈ ਤੂੰ ਆ ਕਿ ਮੇਰੀ ਧੀ ਨੂੰ, ਹੋਰ ਕਿਹਨੂੰ ਬੋਲਾਂ ਮੈਂ?
ਰਵੀ ਨਾਲ ਗੱਲ ਕਰ ਲਓ ਜਾ ਕੇ।
ਰਵੀ ਨਾਲ ਤਾਂ ਮੈਂ ਬਾਅਦ ਚ ਦੇਖੂ, ਪਹਿਲਾਂ ਤੇਰੇ ਨਾਲ ਹੀ ਦੇਖੂ। ਚੱਲ ਨਿਕਲ ਇੱਥੋਂ, ਨਿਕਲ।
ਕਿਉਂ ਨਿਕਲਾਂ? ਮੇਰਾ ਵੀ ਘਰ ਹੈ।
ਹੋਰ ਤੇਰਾ ਘਰ ਕਿੱਦੇ ਤੋਂ ਹੋ ਗਿਆ?
ਰਵੀ ਵਿਆਹ ਕੇ ਲੈ ਕੇ ਆਇਆ ਮੈਨੂੰ।
ਤੇਰਾ ਘਰ ਕਿੱਦੇ ਤੋਂ ਹੋ ਗਿਆ?
ਰ- ਵਿਆਹ ਕੇ ਲਿਆਇਆ ਰਵੀ ਮੈਨੂੰ।
ਨੀ ਬਹਿ ਜਾ, ਕਿੱਦੇ ਤੇਰੇ ਉਹਦੀ ਮਾਂ ਨੇ ਪਾਣੀ ਵਾਰਿਆ ਸੀ ਤੇਰੇ ਉੱਤੋਂ ਦੀ? ਸ਼ਰਮ ਮੰਨ ਤੂੰ ਮਾੜੀ ਮੋਟੀ, ਵਿਆਹ ਕੇ ਮੇਰੀ ਧੀ ਨੂੰ ਲਿਆਇਆ ਉਹ।
ਮੈਂ ਨਹੀਂ ਨਿਕਲਦੀ, ਤੁਹਾਡੀ ਕੁੜੀ ਨਿਕਲੂਗੀ ਹੁਣ ਤਾਂ ਇੱਥੋਂ।
ਮੇਰੀ ਕੁੜੀ ਨਹੀਂ ਨਿਕਲਦੀ, ਮੇਰੀ ਹਿੱਕ 'ਚ ਦਮ ਹੋਇਆ ਨਾ ਇੱਥੇ ਵਸਾ ਕੇ ਛੱਡੂ ਉਹਨੂੰ ਮੈਂ।
ਕੋਈ ਨਾ, ਦੇਖ ਲਿਓ।
ਤੈਨੂੰ ਕੱਢੂ ਤੈਨੂੰ ਆ ਜਿਹੜੇ ਆ ਫਿਰਦੀ ਝਾਟੇ ਦੇ ਖਲਿਆਰੀ।
ਕੋਈ ਨਾ। ਦੇਖੂੰਗੀ ਮੈਂ ਵੀ, ਕੋਈ ਨਾ, ਕੌਣ ਰਹਿੰਦਾ ਇੱਥੇ ਕੌਣ ਨਹੀਂ।
ਕੀ ਦੇਖੇਂਗੀ? ਹੁਣੀ ਦੇਖ ਲੈ, ਆ ਜਾ ਆ ਜਾ, ਹੁਣੀ ਦੇਖ ਲੈ ਦੋ ਹੱਥ ਜਿਹੜੇ ਦੇਖਣੇ ਨੇਗੇ।
ਮੈਨੂੰ ਨਾ ਬੋਲੋ ਆਂਟੀ ਫਾਲਤੂ, ਠੀਕ ਹੈ ਨਾ? ਆਪਦੀ ਕੁੜੀ ਨਾਲ ਜਾ ਕੇ ਗੱਲ ਕਰ ਲਓ।
ਮੇਰੀ ਕੁੜੀ ਦੇ ਤਾਂ ਕਹਿ ਹੀ ਨਹੀਂ ਕੁਛ, ਗੱਲ ਤਾਂ ਤੇਰੇ ਨਾਲ ਹੈ। ਮੇਰੀ ਕੁੜੀ ਤੇ ਕਿਉਂ ਜਾਂਦੀ ਹੈ ਤੂੰ? ਮੇਰੇ ਨਾਲ ਕਰ ਗੱਲ ਜਿਹੜੀ ਕਰਨੀ ਹੈ। ਚੱਲ ਨਿਕਲ ਇੱਥੋਂ, ਚੱਲ ਚੱਲ।
ਮੈਂ ਨਹੀਂ ਨਿਕਲਦੀ, ਕਿਉਂ? ਮੇਰਾ ਵੀ ਘਰ ਹੈ।
ਹੋਰ ਤੇਰਾ ਘਰ ਕਿੱਦੇ ਨਾਲ ਹੋ ਗਿਆ? ਘਰ ਮੇਰੀ ਧੀ ਦਾ ਇਹ।
ਹੂੰ ਗੱਲ ਸੁਣ ਲਓ ਮੇਰੀ, ਕੋਰਟ ਮੈਰਿਜ ਕਰਾਈ ਹੈ ਰਵੀ ਨੇ ਮੇਰੇ ਨਾਲ, ਐਵੇਂ ਨਹੀਂ ਆ ਗਈ ਮੈਂ।
ਨਹੀਂ, ਮੈਂ ਨਹੀਂ ਜਾਣਦੀ ਤੇਰੇ ਕਾਗਜ਼ਾਂ ਨੂੰ, ਕੋਟ ਕੂਟ ਮੈਰਜਾਂ ਨੂੰ। ਮੇਰੀ ਧੀ ਦੇ ਨਾਲ ਆਨੰਦ ਲੈਤੇ ਉਹਨੇ ਸਿੱਧਾ ਹੋ ਕੇ।
ਨਾਲੇ ਮੇਰੀ ਗੱਲ ਸੁਣ ਲਓ, ਤੁਸੀਂ ਮੈਨੂੰ ਫਾਲਤੂ ਬੋਲ ਨਹੀਂ ਸਕਦੇ, ਠੀਕ ਹੈ ਨਾ?
ਕਿਉਂ, ਕੀ ਗੱਲ, ਤੂੰ ਕੀ ਕਰ ਦੇਗੀ, ਦੱਸ ਮੈਨੂੰ।
ਕੋਈ ਨਾ, ਮੈਂ ਰਵੀ ਨਾਲ ਕਰਦੀ ਹਾਂ ਗੱਲ ਜਾ ਕੇ।
ਨਹੀਂ, ਤੂੰ ਮੇਰੇ ਨਾਲ ਕਰ, ਰਵੀ ਨਾਲ ਦੇਖੀ ਜਾਊ ਜਦੋਂ ਹੋਊਗੀ।
ਸੋਨੂੰ ਮਾਮਾ ਧੀਆਂ ਨੂੰ ਤਾਂ ਮੈਂ ਐਂ ਕਢਾ ਦੂੰਗੀ ਘਰੋਂ, ਠੀਕ ਹੈ ਨਾ?
ਨੀ ਤੁਰਦੀ ਲੱਗ, ਮੈਨੂੰ ਐ ਲੱਗਦਾ ਤੇਰੇ ਨੂੰ ਨਾ ਕਢਾਉਣਾ ਪੈ ਜੇ।
ਕੋਈ ਨਾ।
ਹਾਂ ਚੱਲ ਤੁਰਦੀ ਲੱਗ, ਆ ਜਾ ਆ ਜਾ।
ਤੁਸੀਂ ਮੈਨੂੰ ਹੱਥ ਨਹੀਂ ਲਾ ਸਕਦੇ ਆਂਟੀ, ਮੇਰੀ ਗੱਲ ਸੁਣ ਲਓ।
ਕਿਉਂ, ਕੀ ਗੱਲ? ਤੂੰ ਕੀ ਕੋਈ ਜ਼ਿਆਦੇ ਹੂੰ ਐ ਹੱਥ ਲਾਉਣ ਨੂੰ? ਅੱਗ ਲੱਗੀ ਪਈ ਐ ਜਦੋਂ ਦੀ ਮੈਂ ਤੈਨੂੰ ਦੇਖਿਆਗਾ।
ਰਵੀ ਤਾਂ ਪਹਿਲੇ ਦਿਨੋਂ ਹੀ ਨਹੀਂ ਖੁਸ਼ ਸੀਗਾ ਤੁਹਾਡੀ ਕੁੜੀ ਨਾਲ, ਤੁਸੀਂ ਧੱਕੇ ਨਾਲ ਵਿਆਹ ਕੀਤਾ ਉਹਦਾ।
ਕਿਉਂ, ਕੀ ਅਸੀਂ ਨਹੀਂ ਕੀਤਾ, ਉਹਦਾ ਮਾਂ ਪਿਓ ਨੂੰ ਪ- ਪਤਾ ਹੋਣਾ ਚਾਹੀਦਾ ਵੀ ਮੇਰਾ ਪੁੱਤ ਧੀ ਹੈ ਖੁਸ਼ ਹੈਗਾ ਕਿ ਨਹੀਂ। ਅਸੀਂ ਨਹੀਂ ਦਿੱਤਾ ਕੀਤਾ। ਅਸੀਂ ਜਿੱਦਾਂ ਸਾਗਣ ਪਾਉਣਾ ਆਇਆ ਉਦੋਂ ਕਿਉਂ ਬੈਠਾ ਫਿਰ ਉਹ? ਜੇ ਤੇਰੇ ਨਾਲ ਕੋਈ ਗੱਲਬਾਤ ਸੀ, ਕਿਉਂ ਬੈਠਾ ਉਹ?
ਉਹਦੇ ਘਰਦਿਆਂ ਉਹਦੇ ਘਰਦਿਆਂ ਨੇ ਧੱਕੇ ਨਾਲ ਵਿਆਹ ਕੀਤਾ, ਉਦੋਂ ਪਹਿਲਾਂ ਤਾਂ ਮੇਰੇ ਨਾਲ ਗੱਲ ਕਰਦਾ ਉਹ।
ਫਿਰ ਉਹ ਭੱਜ ਵੀ ਸਕਦਾ ਸੀ ਜਦੋਂ ਧੱਕੇ ਨਾਲ ਵਿਆਹ ਕੀਤਾ ਸੀ। ਉਦੋਂ ਵੀ ਕਹਿ ਦੇਣਾ ਵੀ ਮੈਂ ਇੱਥੇ ਬਹਿੰਦਾ ਨਹੀਂ, ਨੰਦਾ ਤੇ ਨਹੀਂ ਬਹਿੰਦਾ। ਅੱਜ ਤੂੰ ਮੱਤਾਂ ਦੇਣ ਵਾਲੀ ਆ ਗਈ ਮੈਨੂੰ, ਮੈਨੂੰ ਮੱਤਾਂ ਦੇਂਗੀ ਤੂੰ? ਹੇ
ਆਂਟੀ, ਮੈਨੂੰ ਨਾ ਬੋਲੋ, ਉਹਦੇ ਨਾਲ ਗੱਲ ਕਰ ਲਓ ਜਾ ਕੇ।
ਨਹੀਂ, ਤੂੰ ਮੇ- ਮੇਰੇ ਨਾਲ ਕਰ ਗੱਲ, ਉਹਦੇ ਨਾਲ ਤਾਂ ਮੈਂ ਆਪੇ ਸਾਂਭੂ।
ਫਿਰ ਰਵੀ ਦੀ ਮਾਂ ਨਾਲ ਕਰ ਲਓ ਜਾ ਕੇ ਗੱਲ, ਜਾਓ।
ਕੋਈ ਨਹੀਂ, ਰਵੀ ਦੀ ਮਾਂ ਨਾਲ ਮੈਂ ਕਰਦੀ ਆ ਗੱਲ। ਚੌਧਰ ਦੀ ਸਾਲੀ ਬਣੀ।
ਏ ਐਵੇਂ ਪਹਿਲਾਂ ਇਹਨਾਂ ਦੀ ਕੁੜੀ ਲੱਗ ਜਾਂਦੀ ਆ, ਹੁਣ ਇਹ ਲੱਗ ਗਏ, ਫਿਰ ਰਵੀ ਦੀ ਮਾਂ ਲੱਗ ਜੂਗੀ ਆ ਕੇ। ਬਸ ਸਾਰਾ ਦਿਨ ਮੇਰੇ ਤਾਂ ਆਹੀ ਰਹਿੰਦਾ।
ਲੈ ਆ ਬੈਠੀ ਹੈਗੀ, ਆਏ ਬੈਠੀ ਐ ਸੁਸਤ ਜੀ ਹੋਈ।
ਨਾ ਨਾ ਮੰਮੀ, ਉਹੀ ਬੈਠੀ ਸੀ ਬਸ।
ਖਾ ਪੀ ਲਿਆ ਕੁਛ?
ਨਾ, ਭੁੱਖ ਜੀ ਨਹੀਂ ਹੈਗੀ।
ਮੈਂ ਤਾਂ ਨਾ ਮੇਰੇ ਤਾਂ ਸਿਰ ਫੜਕਣ ਲੱਗ ਗਿਆ। ਮੈਂ ਤਾਂ ਪੂਰਾ ਬੋਲ ਕੇ ਆਈ ਹਾਂ, ਹੁਣ ਉਹਦਾ ਜਲੂਸ ਕੱਢ ਕੇ ਆਈ ਹਾਂ ਕੋਠੇ ਤੇ।
ਕਿਹਨੂੰ ਭੁੱਲ ਕੇ ਆਈ ਆ?
ਆ ਜਿਹੜੀ ਸਹੇੜੀ ਐ ਰਵੀ ਨੇ, ਪੂਰੀ ਮੇਰੇ ਪਿਓ ਦੀ ਰੰਨ ਦੀ ਗੁ- ਗੁੱਤਨੀ ਮਰੋੜ ਕੇ ਆਈ। ਮੈਂ ਤਾਂ ਮੇਰੇ ਤਾਂ ਇਹੋ ਜਿਹਾ ਜੀ ਕਰਦਾ ਸੀ ਘਰੋਂ ਬਾਹਰ ਕੱਢ ਦਿਆਂ।
ਕੀ ਗੱਲ ਹੋ ਗਈ ਸੀ?
ਗੱਲ ਇਹ ਹਜੇ ਮੈਨੂੰ ਗੱਲ ਪੁੱਛਦੀ ਐ, ਮੇਰੀ ਧੀ ਦਾ ਘਰ ਪੱਟਿਆ ਗਿਆ ਹੋਵੇ, ਹਜੇ ਤੂੰ ਮੈਨੂੰ ਗੱਲ ਪੁੱਛਦੀ ਐ? ਹੈਂ, ਹਜੇ ਕਹਿੰਦੀ ਮੇਰੇ ਤਾਂ ਕੋਰਟ ਮੈਰਿਜ ਕਰਾਇਆ। ਮੈਂ ਨੀ ਮੈਂ ਕਿਹਾ ਹਜੇ ਕਾਗਜ਼ਾਂ ਨੂੰ ਜਾਣਦੀ।
ਕਿ ਕੋਰਟ ਮੈਰਿਜ ਵਾਲੇ ਨਾ ਥੋੜਾ ਕੁ ਟਾਈਮ ਹੀ ਰਹਿੰਦੀਆਂ ਹੁੰਦੀਆਂ ਨੇ, ਬਹੁਤਾ ਟਾਈਮ ਨਹੀਂ ਰਹਿੰਦੀ।
ਹਾਂ, ਆਹੋ ਬਣਾਈ ਐ ਕਰੀ ਜਾਵੇ ਐ। ਮੈਂ ਕਿਹਾ ਮੇਰੀ ਧੀ ਨੇ ਇਹ ਕੰਮ ਕੀਤੇ ਨੀ, ਰਵੀ ਨੂੰ ਇਹ ਕੰਮ ਪਸੰਦ ਸੀ, ਮੇਰੀ ਧੀ ਨੇ ਕੀਤੇ ਨੀ। ਤੇ ਕਹਿੰਦੀ ਤੇ ਰਵੀ ਨੂੰ ਤਾਂ ਧੱਕੇ ਨਾਲ ਵਿਆਹ ਕੀਤਾ। ਕਿਉਂ ਮੈਂ ਧੱਕੇ ਨਾਲ ਕਰਕੇ ਗਈ ਸੀ? ਨਾ ਉਹਦੇ ਨਾ ਬਹਿੰਦਾ ਸ਼ਗਨ ਤੇ, ਨਾ ਬਹਿੰਦਾ ਦੰਦਾਂ ਤੇ, ਉਹਦੇ ਵੇਖਦਾ।
ਕੁੜੀਆਂ ਕੁੜੀਆਂ ਨਾਲ ਤਾਂ ਮੰਨਿਆ ਮੰਨਿਆ ਵੀ ਉਹਦੇ ਮਾਂ ਪਿਓ ਧੱਕੇ ਨਾਲ ਵਿਆਹ ਕਰ ਦਿੰਦੇ ਆ, ਪਰ ਮੁੰਡਾ ਮੁੰਡਾ ਤਾਂ ਨਹੀਂ ਧੱਕੇ ਨਾਲ ਵਿਆਹ ਕਰਾ ਸਕਦਾ।
ਹੂੰ ਗੱਲ ਤੇ ਨਹੀਂ ਆਉਣ ਦਿੰਦੀ ਉਹ ਚਮਚਿੜਕ ਜੀ। ਮੇਰਾ ਤਾਂ ਇਹੋ ਜੀ ਕਰਦਾ ਸੀ ਨਾਸਾਂ ਫੇਰਿਆ ਮਾਰ ਕੇ ਮੁੱਕੀ, ਦੇਖੀ ਜਾਊ ਕੀ ਬਣਦਾ।
ਮੈਨੂੰ ਪਤਾ
ਪਿੱਛੋਂ ਤਾਂ ਕੁਛ ਨਹੀਂ ਕਹਿ ਕਰ ਸਕਦਾ ਹੁੰਦਾ ਬੰਦਾ।
ਮੈਨੂੰ ਪਤਾ ਮੰਮੀ ਕਿੰਨਾ ਕੁ ਬੋਲਦੀ ਆ ਉਹ, ਮੇਰੇ ਨਾਲ ਵੀ ਹੋਈ ਸੀ ਗੱਲ, ਬਥੇਰਾ ਲੜੀ ਆ ਮੇਰੇ ਨਾਲ।
ਹਾਂ, ਕੀ ਹੈ ਉਹ ਸੱਪ ਖਾਣੀ ਜੀ, ਮੂੰਹ ਨਾ ਮੱਥਾ ਉਹਦਾ।
ਜਿਹੜੀ ਨੂੰ ਉਹ ਰੀਲਾਂ ਪਾ ਪਾ ਲੈ ਤੂੰ ਬ- ਨਵੀਂ ਜਵਾਨੀ ਚੜਦੀ ਹੈ ਤੇਰੇ ਤੇ।
ਚੱਲ ਮੰਮੀ ਕੋਈ ਨਹੀਂ, ਉਹ ਵੀ ਰਵੀ ਦੀ ਪਸੰਦ ਹੈ, ਕਰ ਲੈਣ ਦੇ ਜਿਹੜਾ ਕੁਛ ਕਰਦੇ ਆ।
ਨਹੀਂ ਪਤਾ ਹੀ ਫੇਰ ਲੱਗ ਜਾਂਦਾ ਇਹੋ ਜਿਹੀਆਂ ਪਸੰਦਾਂ ਦਾ, ਜਦੋਂ ਖਾ ਚੱਟ ਕੇ ਸਾਰੇ ਪੱਤੇ ਉੱਡ ਗਈ, ਸਾਰਾ ਕੁਝ ਚੱਟ ਕੇ ਵਾਗੀ, ਫੇਰ ਪਤਾ ਲੱਗਦਾ ਹੁੰਦਾ।
ਹੂੰ
ਹਾਂ, ਧੀ ਪੁੱਤ ਹੁੰਦਾ ਸਲੱਗ ਲਾਇਕ ਘਰ ਦਾ, ਉਹ ਸੋਹਣਾ ਲੱਗਦਾ ਹੁੰਦਾ ਘਰੇ ਫਿਰਦਾ ਨਾ।
ਵਾਲ ਖੁੱਲੇ ਛੱਡੀ ਰੱਖੂਗੀ ਚੌਵੀ ਘੰਟੇ।
ਹਜੇ ਕਹਿੰਦੀ ਸੱਚ ਮੈਂ ਤਾਂ ਕੰਨਾਂ ਨੂੰ ਹਾਸੀ ਆਵੇ। ਲੈ ਹੁਣ ਪਹਿਲਾਂ ਤੇਰੀ ਧੀ ਬੋਲ ਕੇ ਗਈ ਆ ਮੈਨੂੰ, ਤੇ ਹੁਣ ਤੂੰ ਆ ਗਈ, ਫੇਰ ਰਵੀ ਦੀ ਮਾਂ ਬੋਲਣ ਲੱਗ ਜੂਗੀ। ਮੈਂ ਰਵੀ ਦੀ ਮਾਂ ਬੋਲੇ ਨਾ, ਉਹਦਾ ਘਰ ਪੱਟਿਆਗਾ। ਰਵੀ ਦੀ ਮਾਂ ਕੀ ਘੱਟ ਗੁਜ਼ਾਰੂ ਤੈਨੂੰ?
ਹਾਂ, ਉਹ ਤਾਂ ਜਿਹਨੂੰ ਚੰਗੀ ਨਹੀਂ ਲੱਗਦੀ ਉਹ ਤਾਂ ਅਗਲਾ ਬੋਲੂਗਾ ਹੀ। ਮੇਰਾ ਤੇ ਘਰ ਖਰਾਬ ਹੋ ਗਿਆ, ਮੈਂ ਬੋਲ ਵੀ ਨਹੀਂ ਸਕਦੀ।
ਨਾ। ਹਜੇ ਤੁਸੀਂ ਤਾਂ ਕਹਿੰਦੇ ਤੁਸੀਂ ਲੱਗਦੀ ਹੋ ਕੀ ਹੋ, ਰਵੀ ਨਾਲ ਗੱਲ ਕਰ। ਮੈਂ ਕਿਹਾ ਰਵੀ ਨੂੰ ਤਾਂ ਮੈਂ ਬਾਅਦ ਚ ਦੇਖੂ, ਪਹਿਲਾਂ ਤੇਰੇ ਨਾਲ ਦੋ ਹੱਥ ਕਰਾਂ ਮੈਂ।
ਕੋਈ ਨਹੀਂ ਮੰਮੀ, ਜਿਹੜੇ ਹਿਸਾਬ ਨਾਲ ਮੇਰਾ ਖਿਆਲ ਕਹਿੰਦਾ ਨਾ, ਦਿਮਾਗ ਕਹਿੰਦਾ ਵੀ ਬਾਹਲਾ ਟਾਈਮ ਨਹੀਂ ਰੋਕਦੀ ਹੈਗੀ, ਜਾਊਗੀ ਤਾਂ ਛੇਤੀ ਇਹ।
ਨਹੀਂ ਮੈਂ ਅੱਜ ਉਹਦਾ ਲੱਛਣ ਦੇਖ ਲਏ, ਨਹੀਂ ਖੜਨ ਵਾਲੀ ਉਹ ਤੀਵੀਂ ਇਸ ਮੁੰਡੇ ਤੇ ਖੜਦੀ ਨਹੀਂ ਆ, ਨਸ਼- ਨਸ਼ੇ ਵਾਲੇ ਤੇ, ਨਾਲੇ ਜਿਹੜਾ ਨਸ਼ਾ ਮਨ ਮਨ ਕਰਦਾ ਉਹ ਤੇ ਖੜੂਗੀ ਉਹ।
ਹੂੰ ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਮੰਮੀ, ਆ ਪਿੰਡ ਚੋਂ ਤਾਂ ਹੀ ਤਾਂ ਰੀਲਾਂ ਪਾਉਂਦੀ ਆ, ਕੀ ਪਤਾ ਮੈਨੂੰ ਕੋਈ ਮੁੰਡਾ ਹੀ ਪਸੰਦ ਕਰ ਲੇ।
ਹਾਂ ਹੂੰ ਮੈਨੂੰ ਐ ਲੱਗਦਾ ਜਿਹੜੀ ਕੋਠੇ ਤੇ ਜਾ ਜਾ ਚੜਦੀ ਐ, ਮੈਨੂੰ ਐ ਲੱਗਦਾ ਕੋਈ ਕਰ ਹੀ ਰੱਖਿਆ ਹੋਵੇ। ਨਹੀਂ ਇਹਦਾ ਬੂਥੜੀ ਇਹੋ ਜਿਹੇ ਚੋਪੜੇ ਮੂੰਹ ਵਾਲੀ ਦਾ।
ਚੱਲ
ਹਾਂ ਦੇਖ ਲਾ
ਚੱਲ ਮੰਮੀ, ਆਪਾਂ ਕੀ ਕਹਿ ਸਕਦੇ ਹਾਂ, ਅਗਲੇ ਦੀ ਜ਼ਿੰਦਗੀ ਆ, ਕੁਛ ਮਰਜ਼ੀ ਕਰੀ ਜਾਵੇ।
ਪੁੱਤ, ਤੂੰ ਤਾਂ ਹਾਂ ਚੁੱਪ ਕਰਕੇ ਬਹਿ ਗਈ, ਪਰ ਮੇਰੀਆਂ ਨਾੜਾਂ ਨਾ ਤੜਫਦੀਆਂ ਨੇ ਜਦੋਂ ਮੈਂ ਉਹਨੂੰ ਦੇਖ ਲੈਂਦੀ ਆ।
ਮੰਮੀ ਹੋਰ ਕੀ ਕਰਾਂ, ਮਾਰਦਾ ਮੈਂ ਉਹਨੂੰ ਗਲ ਘੁੱਟ ਕੇ।
ਮੇਰਾ ਤਾਂ ਇਹ ਜੀ ਕਰਦਾ ਮਾਰ ਦੇ, ਮੈਂ ਮਾਰਦਾ ਨਹੀਂ ਆ ਤੇ ਮੈਂ ਜੇਲ੍ਹ 'ਚ ਬਹਿ ਜੂ।
ਜੀ ਤਾਂ
ਚੱਲ ਮੇਰੀ ਧੀ ਤਾਂ ਸੌਖੀ ਵਸੂਗੀ।
ਜੀ ਤਾਂ ਜੀ ਤਾਂ ਮੰਮੀ ਮੇਰਾ ਹੀ ਬਹੁਤਾ ਕਰਦਾ, ਪਰ ਮੈਂ ਕਰਾਂ ਵੀ ਕੀ, ਫਸੀ ਹੋਈ ਆ।
ਕਿ ਤੂੰ ਕਾਹਦੇ ਨਾਲ ਫਸ ਗਈ?
ਬਸ ਮੰਮੀ ਇਹ ਤਾਂ
ਆ ਤੇਰੀ ਬੱਸ ਬੱਸ ਨੇ ਇੱਥੋਂ ਤੱਕਰ ਲਿਆਂਦੀ ਆ ਮੈਂ। ਜੇ ਤੇਰੇ 'ਚ ਦਮ ਹੁੰਦਾ ਨਾ ਦੋ ਹੱਥ ਕਰਨ ਦਾ, ਫੇਰ ਨਜ਼ਾਰਾ ਆਉਂਦਾ। ਤੇਰੇ ਆ ਨਿੰਮੀ ਨਿੰਮੀ ਨਹੀਂ ਕੀਤਾ ਮੈਨੂੰ ਸਾਰਾ ਕੁਛ।
ਕੋਈ ਨਹੀਂ ਮੰਮੀ, ਸਭ ਕੁਝ ਸਹੀ ਹੋ ਜਾਊਗਾ ਆਪੇ। ਇੱਕ ਦਿਨ ਅਕਲ ਤਾਂ ਰਵੀ ਨੂੰ ਆਈ ਜਾਣੀ ਹੈ ਵੀ ਕੌਣ ਸਹੀ ਆ ਤੇ ਕੌਣ ਗਲਤ ਹੈ।
ਮੇਰੀ ਗੱਲ ਸੁਣ,
ਮੈਂ ਬਸ ਉਹੀ ਟਾਈਮ ਦਾ ਇੰਤਜ਼ਾਰ ਕਰੀ ਜਾਂਦੀ ਆ ਵੀ ਕਦੋਂ ਆਊਗਾ ਉਹ ਟਾਈਮ।
ਉਹਦਾ ਨਹੀਂ ਮੈਨੂੰ ਪਤਾ ਕਦੋਂ ਆਊਗਾ। ਮੈਨੂੰ ਇਹ ਗੱਲ ਲੱਗਦੀ ਹੈ ਵੀ ਰਵੀ ਨੂੰ ਅਕਲ ਆਉਣੀ ਨਹੀਂ, ਜਿੱਦੇ ਇਹ ਸਾਰਾ ਕੁਝ ਹੂੰਝ ਕੇ ਲੈ ਗਈ ਨਾ, ਅਕਲ ਉਹਦੇ ਆਊ। ਪਿੱਛੋਂ ਤਾਂ ਆਈ ਨਾ ਆਈ, ਜਦੋਂ ਤੇਰਾ ਨਾ ਰਿਹਾ ਤੇ ਉਹਦਾ ਨਾ ਰਿਹਾ, ਫੇਰ ਕਿਸੇ ਦਾ ਕੀ ਕਰ ਲੂਗਾ ਉਹ?
ਚੱਲ ਕੋਈ ਕੋਈ ਨਹੀਂ ਮੰਮੀ, ਅਕਲ ਤਾਂ ਆ ਜੂਗੀ, ਕਦੋਂ ਮਰਜ਼ੀ ਆ ਜੇ।
ਇਹੋ ਜਿਹਿਆਂ ਨੂੰ ਅਕਲ ਨਹੀਂ ਆਉਂਦੀ ਹੁੰਦੀ, ਅਕਲ ਨਹੀਂ ਆਉਂਦੀ ਹੁੰਦੀ ਨਸ਼ੇੜੀ ਬੰਦੇ ਨੂੰ।
ਆਊਗੀ ਮੰਮੀ।
ਉਹਨੂੰ ਕਿਤੇ ਆਈ ਹੈ? ਨਹੀਂ ਆਵੇ।
ਕੋਈ ਨਹੀਂ, ਆਊਗੀ। ਨਾਲੇ ਇਹ ਕਿੰਨਾ ਕੁ ਟਾਈਮ ਬਹਿ ਜੂਗੀ ਇੱਥੇ, ਆਖਰ ਨੂੰ ਜਾਊਗੀ ਤਾਂ ਸਹੀ ਕਦੇ ਨਾ ਕਦੇ ਤਾਂ।
ਜੇ ਮੇਰਾ ਉਹਦੇ ਨਾਲ ਇੱਕ ਵਾਰੀ ਪੇਚਾ ਹੋਰ ਪੈ ਗਿਆ ਨਾ, ਤੂੰ ਐਂ ਦੇਖੀ ਵੀ ਘਰੋਂ ਕਿਵੇਂ ਬਾਹਰ ਜਾਂਦੀ ਹੁੰਦੀ ਆ।
ਕੋਈ ਨਾ ਮੰਮੀ, ਹੁਣ ਤਾਂ ਉਹ ਇੱਥੇ ਹੀ ਆ, ਪੇਚੇ ਆਪਣੇ ਪੈਂਦੇ ਰਹਿਣਗੇ।
ਕੱਢ ਕੇ ਹਟੂ ਮੈਂ ਉਹਨਾਂ ਚਿਕਰ ਮੈਂ ਵੀ ਸਬਰ ਨਹੀਂ ਆਉਂਦਾ ਮੈਨੂੰ ਵੀ।
ਕੋਈ ਨਾ ਮੰਮੀ, ਤੂੰ ਬੈਠ ਇੱਧਰ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਆ ਤੇਰੀ ਕੋਈ ਨੇ ਮਾਰਿਆ, ਸਾਰਾ ਦਿਨ ਕੋਈ ਨਾ ਕੋਈ ਨਹੀਂ ਕਰੀ ਜਾਊਗੀ। ਜੇ ਬੋਲਣ ਵਾਲੀ ਹੋਵੇ, ਮਾੜਾ ਮੋਟਾ ਦਮ ਹੋਵੇ, ਫਿਰ ਇਹਨਾਂ ਦਾ ਇਹ ਨਾ ਹੋਵੇ ਵੀ ਇਹ ਦੁਬਾਰੇ ਵਿਆਹ ਕਰਾ ਲੈਂਦਾ।
ਹੁਣ ਸੁਪਨਾ ਜਾਹੀ ਲੱਗਦਾ ਏ, ਕਦਮਾਂ ਦੀਆਂ ਪੱਕੀਆਂ ਖਾਵਾਂਗੇ। ਅੱਧ ਮਿਲਿਆ ਰੱਬ ਤਾਂ ਰੱਬ ਨੂੰ ਵੀ ਜ਼ਿੰਦਗੀ ਦੀ ਸ਼ਿਕਾਇਤ ਲਿਖਾਵਾਂਗੇ।
ਸਾਬਾਸ਼ ਪੁੱਤ, ਉੱਚੀ ਗਾਇਆ ਕਰ, ਇੱਥੇ ਕਿਹੜਾ ਕੋਈ ਵੱਸਦਾ ਹੈ? ਕੰਜਰੀਆਂ ਦਾ ਬਣਾ ਰੱਖਿਆ ਕੰਜਰਾਂ ਨੇ ਘਰ ਇਹ।
ਲੈ ਕੰਜਰੀਆਂ ਦਾ ਬਣਾ ਰੱਖਿਆ ਇਹ ਕੰਜਰਾਂ ਨੇ ਘਰ ਇਹ।
ਹਾਂ, ਮਾੜਾ ਮੋਟਾ ਉੱਚੀ ਗਾ ਲਿਆ ਕਰ ਹੋਰ ਪੁੱਤ, ਨਾ ਤੇਰੀ ਮਾਂ ਇਸ ਘਰ 'ਚ, ਨਾ ਕੋਈ ਹੋਰ ਰਹਿੰਦਾ ਹੋਰ, ਤੁਸੀਂ ਰੰਨ ਖਸਮੀ ਹੋ ਇੱਥੇ ਤਾਂ।
ਲੈ। ਉਹ ਬੇਬੇ ਕਿਉਂ ਤੁਸੀਂ ਸਾਰਾ ਦਿਨ ਸਾਡੇ ਮਗਰ ਪਏ ਰਹਿੰਦੇ ਹੋ? ਅਸੀਂ ਦੱਸ ਤੁਹਾਡਾ ਕੀ ਚੱਕ ਲਿਆ?
ਤੇਰੇ ਪਿਓ ਨੇ ਪਤਾ
ਪਹਿਲਾਂ ਤਾਂ ਤੁਸੀਂ ਮੈਨੂੰ ਐਂ ਕਹਿੰਦੇ ਸੀ ਵੀ ਪੁੱਤ ਘਰ ਵਾਲੀ ਨਾਲ ਨਾ ਵੀ ਖੁਸ਼ ਰਹੀਦਾ ਹੁੰਦਾ, ਵਧੀਆ ਉਹਨੂੰ ਖੁਸ਼ ਰੱਖੀਦਾ ਹੁੰਦਾ, ਵੀ ਹੱਸ ਖੇਡ ਕੇ ਰਿਹਾ ਕਰੋ, ਵਧੀਆ ਗੱਲਾਂ ਕਰਿਆ ਕਰੋ।
ਹਮ।
ਹੁਣ ਜੇ ਮੈਂ ਖੁਸ਼ ਰਹਿਣਾ, ਹੁਣ ਤੁਹਾਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਸੱਪ ਲੜਿਆ ਹੁਣ ਤੁਹਾਡੇ।
ਅਸੀਂ ਇਸ ਕੰਜਰੀ ਨਾਲ ਨਹੀਂ ਆਖਿਆ ਸੀ, ਉਹਦੇ ਨਾਲ ਆਖਿਆ ਸੀ ਜਿਹੜੀ ਵਿਆਹ ਕੇ ਲਿਆਂਦੀ ਸੇਰਿਆਂ ਨਾਲ ਸੌ ਬੰਦੇ 'ਚ।
ਉਹ ਕੀ ਬੇਬੇ ਤੁਸੀਂ ਇੱਕ ਹੀ ਗੱਲ ਫੜੀ ਹੋਈ ਆ, ਸੌ ਬੰਦੇ 'ਚ ਵਿਆਹ ਕੇ ਲਿਆਂਦੀ ਆ, ਜੇ ਮੈਂ ਇਕੱਲਾ ਵਿਆਹ ਲਿਆ ਫੇਰ ਘਸ ਗਿਆ ਕੁਛ?
ਅੱਲਾ ਵਿਆਹ ਲਿਆ ਨਾ ਇਹ ਹੋਰ।
ਨਾਲੇ ਵਧੀਆ ਖਰਚਾ ਨਹੀਂ ਕਰਿਆ ਮੈਂ ਕੋਈ।
ਨਾ ਤੇਰਾ ਪਿਓ ਤਾਂ ਮੈਨੂੰ ਗਾਲਾਂ ਪਵਾਉਣਾ, ਕਹਿੰਦਾ ਮੈਨੂੰ ਫੋਨ ਕਿਉਂ ਨਾ ਕਰਿਆ, ਵੀ ਤੈਨੂੰ ਫੋਨ ਕਰਕੇ ਮੈਂ ਦੱਸ ਕੀ ਕਰਦੀ, ਪੁੱਤ ਨੇ ਤਾਂ ਤੈਨੂੰ ਚੰਦ ਚਾੜਤਾ ਸੀ।
ਉਹ ਬੇਬੇ ਐਂ ਆ ਗੱਲ, ਜੇ ਹੁੰਦਾ ਨਾ ਇੱਥੇ ਬਾਪੂ ਹਨਾ, ਫੇਰ ਕੰਮ ਨਾ ਔਖਾ ਹੋ ਜਾਂਦਾ ਥੋੜਾ ਜਿਹਾ, ਤਾਂ ਹੀ ਮੈਂ ਬਾਪੂ ਦੇ ਗਏ ਗਏ ਥੋੜਾ ਜਿਹਾ ਫਾਇਦਾ ਚੱਕ ਗਿਆ।
ਸਾਬਾਸ਼ ਏ ਤੇਰੇ, ਮੇਰੇ ਤਾਂ ਪੁੱਤ ਕਹਿਣ ਨੂੰ ਵੀ ਜੀ ਨਹੀਂ ਕਰਦਾ, ਤੈਨੂੰ ਵੀ ਪੁੱਤ ਕਹਿਣ ਨੂੰ ਜੀ ਕਰੇ।
ਉਹ ਫਿਰ ਬੇਬੇ ਐਵੇਂ ਹੋਣ ਨਹੀਂ ਸੀ ਦੇਣਾ। ਉਹ ਪਰ ਬੇਬੇ ਬਾਪੂ ਨੇ ਨਾ ਹੋਣ ਨਹੀਂ ਸੀ ਦੇਣਾ, ਤੈਨੂੰ ਪਤਾ ਤਾਂ ਹੈਗਾ ਬਾਪੂ ਦੇ ਸੁਭਾਅ ਦਾ।
ਬਾਪੂ ਤੇਰਾ ਬਸਣ ਤਾਂ ਹੁਣ ਵੀ ਨੀ ਦਿੰਦਾ ਇਹਨੂੰ ਇੱਥੇ, ਕੱਢੂਗਾ ਤਾਂ ਇੱਥੋਂ ਹੁਣ ਵੀ।
ਉਹ ਨਹੀਂ, ਬਾਪੂ ਨਾਲ ਮੇਰੀ ਸਾਰੀ ਗੱਲ ਹੋ ਗਈ।
ਹਾਂ,
ਬਾਪੂ ਕਹਿੰਦਾ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਪੁੱਤਰਾ।
ਅੱਖਾਂ ਜਿਹੀਆਂ ਮੀਚੀ ਜਾਂਦੀਆਂ, ਕੰਜਰਾ ਕੀ ਖਾਧਾ ਅੱਜ?
ਉਹ ਅੱਜ ਤਾਂ ਕੁਛ ਖਾਧਾ ਹੀ ਨਹੀਂ ਬੇਬੇ, ਜਿੱਦਾਂ ਦੀ ਇਹ ਆਈ ਉਦੋਂ ਤਾਂ ਕੁਛ ਖਾਣ ਦੀ ਲੋੜ ਨਹੀਂ, ਇਹਦਾ ਤਾਂ ਉਹੀ ਨਸ਼ਾ ਹੋਈ ਜਾਂਦਾ ਰਹਿੰਦਾ ਮੈਨੂੰ।
ਦੇਖ ਲਾ, ਸ਼ਰਮ ਨਹੀਂ ਆਉਂਦੀ ਚੌਰੇ ਨੂੰ।
ਵਿਹੜੇ ਜਿਹਦਾ ਐ ਛਣ ਛਣ ਕਰਦੀ ਫਿਰਦੀ ਨਾ, ਸੋਹਣੀ ਦੇਖ ਬੇਬੇ ਕਿੰਨੀ ਆ ਉਹਦੇ ਨਾਲੋਂ ਤਾਂ।
ਮੈਨੂੰ ਤਾਂ ਇੰਝ ਕਰ ਦੋ ਨਾ।
ਨਾ ਸੱਜਣਾ ਇਹ ਗੱਲਾਂ ਨਾ ਕਰਿਆ ਕਰ ਹੁਣ ਤੂੰ।
ਮਾਂ ਹੈ ਤੇਰੀ ਕੰਜਰਾ, ਮਾਂ ਹੈ ਤੇਰੀ ਮੈਂ।
ਫਿਰ ਉਹੀ ਕਹਿਣਾ ਬੇਬੇ ਇਹ ਗੱਲਾਂ ਨਾ ਕਰਿਆ ਕਰ ਹੁਣ।
ਹਾਂ, ਨਪੁੱਤੀ ਨੇ ਪਤਾ ਨੀ ਕੀ ਪਾਤਾ ਕੰਜਰ ਦੇ ਸਿਰ ਚ ਘੋਲ ਕੇ, ਮਾਂ ਬਾਪ ਨੂੰ ਵੀ ਭੁੱਲ ਗਿਆ।
ਲੈ ਭੁੱਲਿਆ ਕਿਉਂ ਬੇਬੇ, ਤੇਰੇ ਕੋਲ ਤਾਂ ਰਹਿਣਾ ਸਾਰਾ ਦਿਨ। ਭੁੱਲਦੇ ਤਾਂ ਉਹ ਹੁੰਦੇ ਆ ਜਿਹੜੇ ਆਦੇ ਮਾਂ ਪਿਓ ਨਾਲ ਗੱਲਾਂ ਬਾਤਾਂ ਨਾ ਕਰਨ।
ਹੂੰ
ਮੈਂ ਦਿਨ ਰਾਤ ਤੁਹਾਡੇ ਕੋਲ ਬੈਠਾ ਰਹਿਣਾ।
ਮੈਨੂੰ ਨੀ ਬਈ ਉਹ ਚੰਗੀ ਲੱਗਦੀ, ਜਾਂ ਤਾਂ ਉਸ ਘਰ 'ਚ ਉਹ ਰਹੂਗੀ ਜਾਂ ਮੈਂ ਰਹੂੰਗੀ, ਹਰ ਦੋਨਾਂ 'ਚ ਇੱਕ ਰਹੂਗੀ।
ਇੱਕ ਹੀ ਡਾਇਲੌਗ ਆਪਦਾ ਨਾ, ਡਾਇਲੌਗ ਬਦਲ ਹੁਣ। ਆਹ ਗੱਲਾਂ ਦਾ ਮੈਨੂੰ ਪਹਿਲਾਂ ਨਹੀਂ ਅਸਰ ਹੋਇਆ, ਹੁਣ ਕਿੱਥੇ ਹੋਊਗਾ?
ਐਂ ਕਰ ਪੁੱਤ, ਡਾਇਲੌਗ ਤਾਂ ਬਦਲਿਆ ਨੀ ਜਾਂਦਾ, ਬੇਬੇ ਹੀ ਬਦਲ ਦੇ ਹੁਣ, ਤੇਰੇ ਪਿਓ ਨੂੰ ਵੀ ਲਿਆ ਦੇ ਇੱਕ
ਉਹ ਬਾਪੂ ਨੂੰ ਪੁੱਛਣਾ ਪਊਗਾ।
ਹੋਰ। ਹੋਰ ਪਰ ਸਿਆਪਾ ਮੁੱਕੂਗਾ, ਲੱਗਦੇ ਹੱਥੋਂ ਨੂੰ ਵੀ ਲਿਆ ਦੇ ਇੱਕ ਅੱਧੀ ਹੋਰ।
ਅੱਛਾ ਤੈਨੂੰ ਕੋਈ ਹੋਰ ਲੈ ਜੂ ਫਿਰ ਬੇਬੇ ਹਨਾ, ਬਾਹਲੀਆਂ ਸਿਆਣੀਆਂ ਗੱਲਾਂ ਕਰਦੀਆਂ।
ਹਾਂ, ਹਾਏ ਦੇਖ ਐਡਾ ਮਸ।
ਚੰਗਾ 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 ਚੰਗਾ, ਚੱਪਲਾਂ ਨਹੀਂ ਨਾ ਚੱਕਿਆ ਕਰ, ਉਹ ਮੁੱਦੀ ਹੋਈ ਪਈ ਆ। ਬੇਬੇ ਮੇਰੀ ਗੱਲ ਸੁਣ,
ਹਾਂ ਬੋਲ।
ਤੁਸੀਂ ਚਾਹੁੰਦੇ ਸੀ ਮੇਰੀ ਖੁਸ਼ੀ, ਹਰੇਕ ਮਾਂ ਪਿਓ ਆਪਦੇ ਬੱਚੇ ਦੀ ਖੁਸ਼ੀ ਚਾਹੁੰਦਾ ਨਾ।
ਹੂੰ। ਪਰ ਇਹੋ ਜਿਹੀਆਂ ਨਹੀਂ ਚਾਹੁੰਦਾ ਪੁੱਤ, ਜਿਹੜਾ ਕੋਈ ਆਪਦੇ ਮਾਂ ਪਿਓ ਤੋਂ ਉੱਤੋਂ ਦੀ ਹੋ ਕੇ ਕੱਢ ਲਿਆਵੇ ਕਿਸੇ ਦੇ ਧੀ ਪੁੱਤ ਨੂੰ।
ਉਹ ਯਾਰ ਕੱਢ ਕੇ ਕਿੱਥੇ ਕੋਰਟ ਮੈਰਿਜ ਕਰਾਈ ਹੈ ਬੇਬੇ।
ਉਹ ਤਾਂ ਢਲਣਾ ਨਿਕਲ ਕੇ ਹੀ ਐ। ਉਹ ਕਿਹੜਾ ਤੇ ਪਿਓ ਦੇ ਮ, ਰਾਜੀ ਬੰਦੇ ਨਾਲ ਹੋਈ ਐ ਤੁਹਾਡੀ। ਅੱਕੀ ਅੱਕੀ ਕੱਟ ਜੇ ਪਵਾਏ ਨੇ, ਆਹ ਬੱਸੇ ਕੱਟ ਜੇ ਕੀ ਕਰਵਾਇਆ ਸਿਰ ਦਾ ਹੈ।
ਇਹ ਬੇਬੇ ਡਿਜ਼ਾਈਨ ਆ ਹੁਣ ਵਧੀਆ, ਉਹ ਰੀਲਾਂ ਰੂਲਾਂ ਪਾਉਂਦੀਆਂ ਨੇ ਬੇਬੇ ਇੰਸਟਾਗ੍ਰਾਮ ਤੇ ਵਾਹਵਾ ਉਹਦੇ ਉਹ।
ਨਪੁੱਤ ਆਹੋ, ਨਪੁੱਤੀ ਨੇ ਜਿੱਦੇ ਦੀ ਆਈ ਹੈ ਨਾ ਜਮਾ ਜੋਗੀ ਬਣਾਤਾ। ਵੀ ਉਹ ਗੱਡੀ ਲਾਰ ਜੇ ਨਹੀਂ ਫਿਰਦੇ ਹੁੰਦੇ ਮੰਗਣ ਵਾਲੇ, ਉਹਨਾਂ ਵਾਂਗੂ ਲੱਗਦਾ ਹੈ।
ਲੈ
ਹਾਂ,
ਓ ਬੇਬੇ ਇੰਨਾ ਵੀ ਨਹੀਂ ਮਾੜਾ ਹੈਗਾ ਮੈਂ, ਚਾਹੇ ਮੈਂ ਤਾਂ ਅੱਜ ਫੇਰ ਵਿਆਹ ਕਰਾ ਲਾਂ।
ਮਾ- ਅੱਖਾਂ ਦੇਖ ਲੈ। ਸਾਵਾਸੇ ਪੁੱਤ, ਸਾਵਾਸੇ, ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਹੈ ਨਾ ਤੈਨੂੰ ਮਾਂ ਨਾਲ ਗੱਲਾਂ ਕਰਦੇ ਨੂੰ?
ਉਹ ਬੇਬੇ ਮੈਂ ਊਂ ਗੱਲ ਕਰਦਾ ਤੇਰੇ ਕੋਲੇ।
ਹਾਂ, ਆਖੇ ਜਿਹਦੀ ਉੱਤਰ ਗਈ ਲੋਈ ਕੀ ਕਰੂਗਾ ਕੋਈ, ਉਹ ਕੰਮ ਹੋਇਆ ਪਿਆ ਪੁੱਤ।
ਹਾਏ ਹਾਏ ਬੇਬੇ, ਤੂੰ ਫਿਲਮਾਂ 'ਚ ਲਿਆਉਣ ਵਾਲਾ ਤੈਨੂੰ ਤਾਂ ਡਾਇਲੌਗ ਵੀ ਬੜੇ ਬੜੇ ਸਿੱਟਦੀਆਂ ਵੇਚ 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 ਦੀ ਤਾਂ।
ਹਾਂ, ਸਿਰਦੀ ਆ ਡਾਇਲੌਗ ਨਾਲੇ ਹੋਰ।
ਜੀ ਜੀ ਉਤਰ ਗਈ ਲੋਈ ਫਿਰ ਕੀ ਕਰੂਗਾ।
ਕੀ ਕਰੂਗਾ ਕੋਈ ਹੈ?
ਹਾਂ
ਹੁਣ ਤੂੰ ਤਾਂ ਕਿੱਲੇ ਤੇ ਟੰਗ ਤੀ ਲਾ ਕੇ।
ਕਿੱਲੇ ਤੇ ਨਹੀਂ ਬੇਬੇ, ਮੇਰੀ ਗੱਲ ਸੁਣ। ਉਹ ਜੋਤੀ ਨਾਲ ਜਦੋਂ ਮੈਂ ਖੁਸ਼ ਹੀ ਨਹੀਂ ਸੀ ਰਹਿਣਾ, ਫਿਰ ਉਹਨੂੰ ਰੱਖ ਕੇ ਵੀ ਕੀ ਫਾਇਦਾ ਸੀ। ਉਹ ਵਧੀਆ ਸੀ, ਉਹਦਾ ਮੈਂ ਰੱਸਾ ਲਾਇਆ ਸੀਗਾ, ਆ ਫੇਰ ਲਿਆ ਕੇ ਮੇਰੇ ਸਾਲੇ ਨੇ ਮੇਰੇ ਮੱਥੇ ਮਾਰੇ।
ਨਾ ਰੱਸਾ ਲਾਉਣ ਨੂੰ ਕੰਜਰਾ ਹੋ ਡੰਗਰ ਐ ਤੈ ਜਾਣੇ ਨੇ ਜਲੂਸ ਕੱਢ ਰੱਖਿਆ ਮੇਰੇ ਤੇ।
ਉਹ ਹੈ ਤਾਂ ਡੰਗਰਾਂ ਵਰਗੇ ਆ ਬੇਬੇ, ਕੰਨ ਤਾਂ ਉਹਦੇ ਹੋਬੋ ਵਰਗੇ ਆ, ਜਿਹੜਾ ਉਹ ਹੱਥ ਵਾਲੇ ਚ ਨਹੀਂ ਆਉਂਦਾ ਸੀ।
ਗੱਲ ਸੁਣ ਲੈ ਪੁੱਤ ਮੇਰੀ, ਤੇਰੇ ਨਾ ਸੌ ਦੁੱਗਣੇ ਸੋਹਣੀ ਐ, ਜਾਂਦੀ ਆਉਂਦੀ ਐ ਫੱਬਦੀ ਸੀ, ਤੇ ਆਹ ਭੋਰਾ ਨੀ ਸੋਹਣੀ ਲੱਗਦੀ ਤੇਰੇ ਨਾਲ ਜਾਂਦੀ।
ਉਹ ਬੇਬੇ ਮੈਨੂੰ ਪੁੱਛ ਕੇ ਦੇਖ ਵੀ ਮੈਨੂੰ ਕਿੰਨੀ ਸੋਹਣੀ ਲੱਗਦੀ ਆ ਉਹ। ਇਹਦੇ ਪਿੱਛੇ ਤਾਂ ਮੈਂ ਬਾਹਲੀਆਂ ਬਾਹਲੀਆਂ ਚੱਪਲਾਂ ਤੜਾਈਆਂ ਬੇਬੇ, ਸਹੁੰ ਲੱਗੇ।
ਵਗ ਜਾ ਇੱਥੋਂ, ਵਗ ਜਾ, ਤੈ ਜਾਣੇ ਇੱਥੋਂ।
ਆਪਣੀ ਗੱਡੀ ਦੇ ਟਾਇਰ ਨਾ ਇਹਦੇ ਪਿੱਛੇ ਘਸਾਈ ਸੀ ਮੈਂ, ਤਾਂ ਹੀ ਘਰੇ ਲਿਆਂਦੀ ਆ ਵੀ ਐਵੇਂ ਕਾਹਨੂੰ ਪੈਟਰੋਲ ਪੈਟਰੋਲ ਫੂਕਦਾ ਪਿੱਛੇ ਤੁਰਿਆ ਫਿਰਦਾ। ਮੈਂ ਬੇਬੇ ਤੈਨੂੰ ਜਿੱਦੇ ਉਹਦੇ ਨਾਲ ਵਿਆਹ ਕਰਾਇਆ ਸੀ, ਮੈਂ ਤੁਹਾਨੂੰ ਉਦੋਂ ਹੀ ਕਹਿਤਾ ਸੀ ਵੀ ਮੈਂ ਤੀਹੋ ਕਾਲ ਇਹ ਰੱਖਣੀ ਨਹੀਂ, ਪਰ ਤੁਸੀਂ ਮੇਰੇ ਨਾਲ ਕਿਉਂ ਧੱਕਾ ਕਰਦੇ ਰਹੇ? ਤੁਹਾਨੂੰ ਵੀ ਸੋਚਣਾ ਚਾਹੀਦਾ ਸੀ ਮਾੜਾ ਮੋਟਾ।
ਕੋਈ ਨਾ ਪੁੱਤ, ਕੋਈ ਗੱਲ ਨੀ, ਤੇਰੇ ਤਾਂ ਬਣਾਉ ਸਮਾਰ ਕੇ ਬੱਬਲ ਮੈਂ ਆ ਜਾਂਦੇ, ਤੇਰੇ ਪਿਓ ਨੂੰ ਆ ਲੈਂਦੇ।
ਬੱਬਲ ਨੂੰ ਹੁਣ ਮੈਂ ਕਿਹੜਾ ਉਹਨੂੰ ਕੁਛ ਕਹਿਣਾਗਾ, ਜੇ ਤੁਸੀਂ ਕਹਿਣੇ ਹੋ।
ਹਾਂ, ਇੱਥੇ ਰਹੂਗੀ ਉਹ, ਇਸੇ ਘਰ 'ਚ ਰਹੂਗੀ ਉਹ, ਨੀ ਕਿਤੇ ਵੀ ਜਾਂਦੀ ਹੁਣ।
ਲੈ ਉਹ ਜਾਂਦੀ ਤਾਂ ਕਿਵੇਂ ਨਹੀਂ ਬੇਬੇ, ਉਹ ਤਾਂ ਜੋ ਭੱਜੀ।
ਹਾਂ, ਜਾਊਗੀ ਤਾਂ ਹੁਣ ਤੇਰੇ ਵਾਲੀ ਜਾਊਗੀ ਇਹ।
ਉਹ ਇਹ ਉਹ ਨਹੀਂ ਜਾਂਦੀ ਬੇਬੇ, ਫਿਰ ਮੈਨੂੰ ਕਿਤੇ ਹੋਰ ਰਹਿਣਾ ਮਨਜ਼ੂਰ ਆ।
ਰਹਿ ਜਾ ਪੁੱਤ, ਚੱਕ ਸਮਾਨ, ਜਾ ਖੜਾ ਹੋ, ਚੱਲ ਚੱਲ ਕੱਢ ਸਮਾਨ ਅੰਦਰੋਂ ਜਿਹੜਾ ਹੈਗਾ।
ਲੈ ਐ ਇੰਨੇ ਪੋਲੇ ਪੈਰੀ ਬੇਬੇ ਸਮਾਨ ਵੀ ਨਹੀਂ ਇੱਥੋਂ ਚੱਕਦਾ ਫਿਰ।
ਹਾਂ,
ਘਰ ਤਾਂ ਮੇਰਾ ਵੀ ਅੱਧ ਆ ਇਸ ਘਰ 'ਚ।
ਅੱਧ ਕਿਹੜੇ ਮੂੰਹ ਨਾਲ ਕਹਿਣਾ?
ਹਾਂ ਆਹੀ ਮੂੰਹ ਨਾ ਕਹਿਣਾ, ਹੋਰ ਕੀ ਮੇਰੇ ਹੋਰ ਮੂੰਹ ਆ, ਦਸ ਮੂੰਹ ਆ ਹੋਰ ਮੇਰੇ।
ਆਹ ਕਹਿਣਾ ਅੱਧ ਦਾ ਮਾਲਕ
ਹੋਰ ਕੀ ਐਵੇਂ ਮਰੀ ਜਾਂਦੇ ਨੇ ਬੇਬੇ ਤੜਕੇ ਹੱਥ ਨੇ।
ਕੁਛ ਵੀ ਨੀ, ਬੇਦਾਵੇ ਲਿਖਿਆ ਹੂੰ, ਬੇਦਾਵੇ ਅੱਜ ਦੀ ਗੱਲ ਯਾਦ ਰੱਖੀ ਤੂੰ।
ਪਹਿਲਾਂ ਤੁਸੀਂ ਉਹਦੇ ਗਲ ਪਈ ਜਾਂਦੇ ਸੀਗੇ, ਮਹਾਂ ਤਾਂ ਕਿਸੇ ਨੇ ਮੇਰੇ ਨਾਲ ਵਿਆਹ ਕਰਾਇਆਗਾ, ਤੂੰ ਹੀ
ਲੈ ਵਗ ਜਾ, ਹੋ ਜਾ ਖੜਾ, ਮੈਥੋਂ ਜੁੱਤੀਆਂ ਖਾ ਲੇਗਾ, ਮੇਰਾ ਬੀਪੀ ਨਾ ਵਧਾ, ਮਰ ਜਾ ਪਰੇ।
ਖੜਾ ਖੜਾ ਤਾਂ ਹੋ ਜਾਣਾ ਉਹ ਬੇਬੇ, ਖੜਾ ਤਾਂ ਹੋ ਜਾਣਾ, ਪਰ ਮੇਰੀ ਗੱਲ ਇੱਕ ਨਾ ਯਾਦ ਰੱਖੀ, ਉਹਨੂੰ ਅੱਜ ਤੋਂ ਬਾਅਦ ਕੁਛ ਨਾ ਕਹੀਂ। ਮੈਨੂੰ ਜਿਹੜਾ ਕੁਛ ਮਰਜ਼ੀ ਕਹਿ ਲਿਆ ਕਰੋ, ਤੁਹਾਡਾ ਹੱਕ ਆ ਮੇਰੇ ਤੇ ਆ।
ਤੋੜੂ ਲੱਤਾਂ ਉਹਦੀਆਂ ਨੇ ਪੁੱਤੀ ਦੀਆਂ, ਵੜਨ ਦੇ ਰਸੋਈ ਚ ਉਹਨੂੰ ਅੱਜ।
ਲੱਤ ਤਾਂ ਕਿਵੇਂ ਬੇਬੇ, ਤੁਸੀਂ ਫਿਰ ਹੱਥ ਲਾ ਦਿਓ ਮੈਂ ਐ ਐਡੀ ਗੱਲ ਵੀ ਨਹੀਂ ਬੇਬੇ, ਫਿਰ ਤੁਸੀਂ ਹੱਥ ਲਾ ਦਿਓ ਮਾੜਾ ਜਿਹਾ, ਠੀਕ ਆ?
ਹਾਂ, ਬਹਾਉ ਮੰਜੇ ਤੇ, ਦੇਖਦਾ ਜਾਈਂ ਤੂੰ,
ਫਿਰ ਤੁਹਾਨੂੰ ਮੈਂ ਦੱਸੂ।
ਲਾਉਂ ਹੱਥ ਲਾਉਂ ਸਾਡੇ, ਤੂੰ ਦੇਖੀ ਤਾਂ ਸਹੀ।
ਲਿਆ ਬੁੱਗੇ ਚਾਹ ਬਣਾ ਘੁੱਟ, ਕਿੱਥੇ ਫਿਰਦਾ ਮੇਰਾ ਬੁੱਗਾ?
ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਸ਼ਰਮ ਆਵੇ ਮਾੜੀ ਮੋਟੀ ਚੌਰੇ ਨੂੰ, ਬੁੱਗਾ ਬੁੱਗਾ ਲੈ ਰੱਖਿਆ, ਨਾ ਮਾਂ ਦੀ ਸ਼ਰਮ, ਨਾ ਪਿਓ ਦੀ ਸ਼ਰਮ, ਨਾ ਭੈਣ ਭਾਈ ਦੀ ਸ਼ਰਮ, ਚੌਰਾ ਕਿਸੇ ਥਾਂ ਦਾ।
ਆਹ, ਹੁਣ ਜਾ ਕੇ ਨਾ ਨੀਂਦ ਜੀ ਪੂਰੀ ਹੋਈ ਆ।
ਨਾ ਦੋ ਚਾਰ ਦਿਨ ਹੋਰ ਲਾਏ ਆਉਂਦੇ, ਤੁਹਾਨੂੰ ਕਿਹੜਾ ਕੋਈ ਲੱਜ ਸ਼ਰਮ ਸੀਗੀ?
ਤੂੰ ਹੈ ਤਾਂ ਹੈਗੀ ਆਉਣਾ ਚਾਹੀਦਾ।
ਹਾਂ, ਐਂ ਤਾਂ ਦੇਖ ਲੈ ਪਿੱਛੇ ਕੀ ਚੰਦ ਚਾੜਤਾ ਤੇਰੀ ਲਾਦ ਨੇ।
ਚੰਦ ਚੜਤਾ? ਕੀ ਚੰਦ ਚੜਤਾ?
ਆਹ ਤੈਨੂੰ ਤਾਂ ਜਿਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਾਸੇ ਦਾ।
ਤੂੰ ਮੈਨੂੰ ਕੀ ਦੱਸਿਆ ਕੋਈ?
ਤੇਰੇ ਪੁੱਤ ਨੇ ਦੂਜਾ ਵਿਆਹ ਕਰਵਾ ਲਿਆ।
ਕੀ?
ਅਕੇ ਕੀ?
ਤੇ ਤੂੰ ਕੀ ਕਰਦੀ ਸੀ ਇੱਥੇ?
ਸਾਡੀ ਸੁਣਦਾ ਉਹ? ਸਾਨੂੰ ਤਾਂ ਡੇਲੇ ਵੱਟੇ ਨਹੀਂ ਸਿਆਣਦਾ ਹੈਗਾ।
ਤੇ ਘਰੋਂ ਨੀ ਕੱਢਿਆ ਧੱਕੇ ਮਾਰ ਕੇ?
ਘਰੋਂ ਕੌਣ ਕੱਢਦਾ? ਜੇ ਮੁੰਡਾ ਕੁਛ ਕਹਿੰਦਾ ਤੇ ਉਹਨੂੰ ਸੌ ਸੌ ਗੱਲਾਂ ਸੁਣਾਉਂਦਾ।
ਚਲ ਕੋਈ ਨਾ, ਅੱਜ ਹੀ ਲੈ ਫਿਰ ਮੈਂ ਲਿਖਾਉਣਾ ਬੇਦਾਵੇ।
ਤੂੰ ਤਾਂ ਲੋਕਾਂ ਦੇ ਰਹਿ ਗਿਆ ਰੌਲੇ ਨਿਬੇੜਦਾ।
ਰੌਲਾ ਤਾਂ ਰੌਲਾ ਹੀ ਹੁੰਦਾ, ਚਾਹੇ ਆਪਦਾ ਜਾਂ ਕਿਸੇ ਦਾ।
ਬਥੇਰੇ ਫੋਨ ਕਰਦੇ ਸੀ ਭਾਈ ਆ ਜਾ ਆ ਜਾ, ਤੈਨੂੰ ਫੋਨ ਤੇ ਕੀ ਦੱਸੀਏ? ਅਗਲੇ ਦੀ ਸੌ ਰਿਕਾਰਡਿੰਗ ਲੱਗੀ ਹੁੰਦੀ ਆ ਫੋਨ ਤੇ।
ਕਾਹਦੀ ਰਿਕਾਰਡਿੰਗ ਰਾਤ ਮੇਰੇ ਫੋਨ ਤੇ ਕਿਸੇ
ਤੇਰਾ ਫੋਨ ਤਾਂ ਕਿਤੇ ਕਿਤੇ ਲੱਗਦਾ ਹੀ ਨਹੀਂ ਸੀ, ਸਾਰਾ ਸਾਰਾ ਦਿਨ ਮੱਥਾ ਮਾਰ ਕੇ ਲੰਘ ਸੀ ਮਹਾਰਾਸ਼ਟਰ।
ਉਹ ਅਸੀਂ ਗਾਂ ਉਧਰ ਪਰੇ ਨੂੰ ਲੰਘ ਗਏ ਮਹਾਰਾਸ਼ਟਰ। ਉਹ ਕੰਮ ਹੀ ਕੋਈ ਇਹੋ ਜਿਹਾ ਸੀਗਾ।
ਬਸ ਫਿਰ ਹੁਣ ਮਹਾਰਾਸ਼ਟਰ 'ਚ ਹੀ ਰਹਿ ਜਾਂਦਾ, ਉੱਥੇ ਹੀ ਦੇਖੀ ਜਾਂਦਾ।
ਤੇ ਜੋਤੀ ਹੁਣ?
ਜੋਤੀ ਵਿਚਾਰੀ ਕੀ ਕਰਨਾ, ਸੋ ਆਈ ਬੈਠੀ ਹੈਗੀ, ਲਿਆ ਬੁਲਾ ਲਈ ਸੀਗੀ, ਨਮੋਲ ਲਿਆਇਆ ਸੀ ਜਾ ਕੇ ਉਹਨੂੰ।
ਉੱਠ ਖੜਿਆ ਬਾਪੂ?
ਆਹੋ ਉੱਠ ਖੜਿਆ ਪੁੱਤ,
ਅਰੇ
ਜਾ ਉਧਰ ਫਿਰ ਨਿਮੇੜ ਤਾਂ ਉਹਨਾਂ ਦਾ।
ਹਾਂ ਹਾਂ ਨੇੜੇ।
ਉਹ ਨਿਮੇੜਿਆ ਆ ਉਧਰ ਤਾਂ।
ਆਪਣਾ ਵੀ ਨਿਮੇੜ ਲਓ ਫਿਰ ਹੁਣ, ਬਹੁਤ ਟਾਈਮ ਹੋ ਗਿਆ।
ਉਹ ਤੇਰੀ ਮਾਂ ਨੇ ਹੋਰ ਹੀ ਕੁਛ ਦੱਸਤਾ ਮੈਨੂੰ ਹੁਣ।
ਉਹ ਫਿਰ ਸਹੀ ਹੋਈ ਦੱਸਿਆ ਬਾਪੂ, ਹੋਰ ਹੀ ਤਾਂ ਕਾਹਨੂੰ ਦੱਸਤਾ।
ਹੁਣ ਤੂੰ ਦੱਸ ਪਿਆ, ਘਰੋਂ ਨਾ ਕੱਢਦੇ ਉਹਨੂੰ ਤਲਾਕ ਦੇ ਕੇ ਫਿਰ ਇਹ ਤਾਂ ਵੇ ਲਿਖਾ ਦਿੰਦੇ, ਹੋਰ ਕੀ ਹੈ।
ਜੇ ਤਾਂ ਲਿਖਿਆ ਹੋਣਾ ਸੋ ਤਾਂ ਲਿਖਿਆ ਨਹੀਂ ਬੇਦਾਵੇ, ਹੁਣ ਕਿ ਬੇਦਾਵੇ ਲਿਖਿਆ ਦੇਣਾ ਦੇਖ ਲੈ।
ਇੰਨਾ ਸਮਝਾਇਆ ਸੀ ਨਾ ਬਾਪੂ ਉਹਨੂੰ ਵੀ ਭਰਾਵਾ ਸੁਧਰ ਜਾ।
ਹਾਂ
ਨਾਲੇ ਹੋਰ ਦੇਖ ਬਾਪੂ, ਜਿਹੜੀ ਕੁੜੀ ਨਾਲ ਵਿਆਹ ਕਰਾਉਣਾ ਸੀ ਨਾ, ਉਹ ਕਿਸੇ ਨਾਲ ਹੋਰ ਭੱਜ ਗਈ ਤੇ ਇਹ ਉਹਦੀ ਸਹੇਲੀ ਚੱਕ ਲਿਆ।
ਇਹੋ ਜਿਹੇ ਕਲੇਸ਼ ਨੇ ਜੰਮੇ ਆ।
ਉਹ ਮੇਰੇ ਸਾਲ ਦੀ ਉਹੀ ਜਿਹੀ ਇਹਦੀ ਸਹੇਲੀ ਸੀ, ਡੂਡਣ ਜਿਹਦੇ ਮਗਰ ਲੱਗ ਕੇ ਤੁਰੇ।
ਜਿਹੜੀ ਹਾਂ ਐਂ ਤਾਂ ਦੇਖ ਲੈ ਵੀ ਖਵਾਊਗਾ ਕੀ ਸਾਨੂੰ।
ਦੀਂਦੇ ਆ ਪੰਜ ਛੇ ਕਿੱਲੇ।
ਪਹਿਲਾਂ ਤਾਂ ਇੱਕ ਅੱਕ ਲੱਗਿਆ ਸੀ, ਹੁਣ ਇੱਕ ਹੋਰ ਲੱਗ ਗਈ ਅੱਕ।
ਸਮਝ ਨਹੀਂ ਆਉਂਦੀ ਬਾਪੂ, ਕਰੀਏ ਤਾਂ ਕਰੀਏ ਕੀ।
ਹੁਣ ਉਹਦਾ ਵਿਚਾਰੇ ਦਾ ਕੀ ਕਸੂਰ ਹੈ, ਮੈਨੂੰ ਐਂ ਦੱਸ ਦੇ ਕਿ ਤੋਰਨਾ ਪੇਕੇ।
ਉਹ ਘਰੇ ਉਹ ਘਰੇ ਚੱਕਰ ਖਾ ਕੇ ਡਿੱਗ ਪਈ ਜਦੋਂ ਮੈਂ ਗਿਆ, ਬੇਹੋਸ਼ ਹੋਈ ਪਈ ਸੀ। ਉਹਦੇ ਟੀਕੇ ਟੂਕੇ ਲਵਾ ਕੇ ਮੈਂ ਉਹਨੂੰ ਇੱਥੇ ਲੈ ਕੇ ਆਇਆ। ਕਮਲ ਬਾਸੀ ਮਾਸੀ ਘਰੇ ਨਾ।
ਕੀ ਹੋਈ ਜਾਂਦਾ ਯਾਰ, ਸਮਝ ਗੱਲ ਬਾਹਰ ਹੈ।
ਤੁਹਾਡੀ ਤਾਂ ਗੱਲ ਸਮਝ ਚ ਆਉਂਦੀ ਨਹੀਂ, ਲੋਕਾਂ ਦਾ ਫੈਸਲਾ ਕਰਨਾ ਹੋਵੇ ਮਿੰਟ 'ਚ ਦੀ ਦਿਮਾਗ 'ਚ ਗੱਲਾਂ ਆ ਜਾਂਦੀਆਂ ਨੇ। ਹੈਂ ਹਾਂ ਤਾਂਹੀਓ ਤਾਂ ਕਹਿੰਨੀ ਆ ਵੀ ਮਿੰਟ 'ਚ ਦੀ ਦਿਮਾਗ 'ਚ ਆ ਜਾਂਦੀਆਂ ਨੇ, ਮਿੰਟ 'ਚ ਦੀ ਫੈਸਲੇ ਹੋ ਜਾਂਦੇ ਨੇ ਆਪਦੇ।
ਉਹ ਗੱਲਾਂ ਦਾ ਦਿਮਾਗ 'ਚ ਹੀ ਆ, ਗੱਲਾਂ ਤਾਂ ਨਹੀਂ ਬਾਹਰ ਆਉਂਦੀਆਂ, ਗੱਲ ਕਰਦੇ ਵੈਸੇ।
ਗੱਲ ਫੈਸਲੇ ਦੀ ਨਹੀਂ ਮੰਮੀ,
ਉਹ
ਹਾਂ ਘਰਦਿਆਂ
ਦੇਖ
ਨਾ ਨਾ, ਤੂੰ ਮੇਰੀ ਗੱਲ ਸੁਣ, ਭਗਵਾਨ ਕੋਲੇ ਐ ਨਹੀਂ ਕਰਦੇ ਹੁੰਦੇ।
ਦੇ ਨਹੀਂ ਫੈਸਲੇ ਹੁੰਦੇ ਪੁੱਤ। ਆ ਲੈ ਕਿੱਧਰੋਂ ਨਾ ਭਗਵਾਨ ਕੋਲ ਰੱਖਤਾ ਮੇਰਾ।
ਉਹ ਲੱਖ ਲੈ ਉੱਧਰ ਭਗਵਾਨ ਕੁਰਸੀ ਜਿੱਥੇ ਮੇਰਾ ਮਨ ਮਿਲਣ ਗਿਆ ਸੀ, ਬਾਬਾ ਨਾ ਮੂੰਹ ਤੇ ਚੜਿਆ ਹੋਇਆ ਸੀਗਾ।
ਮੈਨੂੰ ਤਾਂ ਲੱਗਦਾ ਮੁੰਡਿਆਂ ਨੇ ਉੱਥੇ ਹੀ ਨਾ ਵਿਆਹ ਵੂ ਕਰਵਾ ਲਿਆ ਹੋਵੇ ਇਹਨੇ ਵੀ ਕਿਤੇ।
ਕਿਹਨੇ? ਮੈਂ
ਜਿਹੜੀ ਭਗਵਾਨ ਹਾਂ ਇਹ ਤੇ ਇੱਕ ਵੇਲੋਂ ਟੁੱਟੇ ਹੋਣ।
ਕਿਤੇ ਪਿਓ ਪੁੱਤ ਇੱਕੋ ਜਿਹੇ ਨਿਕਲ ਜਾਣਾ ਹੈ।
ਜਿਹੜੀ ਭਗਵਾਨ
ਮੈਂ
ਸਹੀ ਗੱਲ ਆ
ਕੌਰ ਯਾਦ ਰਹਿੰਦੀ ਹੈਗੀ।
ਕਿਹਾ ਨਾਲ ਮੈਂ ਤਾਂ ਨਾਲ ਲੈ ਕੇ ਆਉਂਦਾ ਫਿਰ।
ਤੇ ਖਾਖਾਂ ਬਾੜਦਾ ਦੀ ਮੇਰੇ ਪਿਓ ਦੀ ਰੰਨ ਦੀਆਂ।
ਬਾਪੂ, ਪਤਾ ਕੀ ਚੱਕਰ ਆ, ਮੈਂ ਤਾਂ ਇਹ ਚੀਜ਼
ਇਹਦੇ ਇਹਦੀਆਂ ਨਹੀਂ ਵੜ ਗਿਆ
ਕਿਹਦੀਆਂ?
ਨਾ ਮੁੰਡੇ ਦੀਆਂ।
ਮੁੰਡੇ ਨੇ ਕੰਜਰ ਨੇ, ਮੈਂ ਤਾਂ ਉਦੋਂ ਪਤਾ ਲੱਗਾ ਜਦੋਂ ਰਸੋਈ 'ਚ ਮੈਂ ਚਾਹ ਕਰਨ ਲੱਗੀ, ਮੈਂ ਕਿਹਾ ਤੂੰ ਦੇਖ ਲੈ, ਦੇਖ ਲੈ, ਦੇਖ ਲੈ, ਅੱਜ ਇੱਧਰ ਆਪਣੇ
ਤੇ ਮੇਰਾ ਮੇਰਾ ਵੀ ਫਿਰ ਉਹਦੀ ਪਤਾ ਲੱਗਦਾ ਕਿਉਂ ਵੀ ਅਨਮੋਲ ਪੁੱਤ। ਉਹ ਲੈ ਉਹ ਉਹ ਗੱਲ ਗਈ ਉੱਥੇ ਹੁੰਦੀ ਆ।
ਹਾਂ, ਇਹ ਆਪਦੇ ਘਰੇ ਨਹੀਂ ਖੜਦੀ।
ਕੰਨੀ ਆ ਰਹੀ ਹੈਗੀ। ਨਾ ਨਾ, ਇਹ ਨਹੀਂ ਖੜਦੀ, ਉਹਦੀ ਖੇਡਦੀ ਆ ਤਾਂ।
ਹਾਂ, ਆਪਦੇ ਘਰੇ ਇਹਦਾ ਜੀ ਨਹੀਂ ਲੱਗਦਾ। ਆਏ ਉਰੇ ਆ ਜਾ।
ਉਹ ਫਿਰ ਐਂ ਕਰਦੇ ਆ, ਜੋਤੀ ਦਾ ਵਿਆਹ ਫਿਰ ਇਹਦੇ ਨਾਲ ਕਰ ਦਿੰਦੇ ਆ, ਹੋਰ ਕੀ ਹੈ
ਕੀ
ਕਿਹਦੇ ਨਾਲ?
ਅਨਮੋਲ ਨਾਲ।
ਉਹ ਬਾਪੂ ਆ ਕਿਹੋ ਜਿਹਾ,
ਦੇਖ ਲੈ,
ਤੇ ਹੋਰ ਹੁਣ ਫਿਰ ਉਹ ਭਾਬੀ
ਉਹ ਮੇਰੀ ਭਾਬੀ ਲੱਗਦੀ ਆ ਉਹ।
ਕਮਾਲ ਹੈ।
ਲੱਗਦੀ, ਫਿਰ ਕੀ ਹੋ ਗਿਆ ਹੁਣ, ਧੱਕਾ ਤਾਂ ਨਹੀਂ ਦੇਣਾ
ਨਾ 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 ਬਾਪੂ, ਆਹ ਕੰਮ ਨਹੀਂ ਕਦੇ ਵੀ ਹੋ ਸਕਦਾ।
ਫਿਰ ਉਹਨੂੰ। ਹੁਣ ਜਵਾਕ ਨੂੰ ਕਿੱਥੇ ਧੱਕਾ ਦੇ ਕੇ?
ਜਾਂ ਤਾਂ ਉਹਦਾ ਕਿਤੇ ਹੋਰ ਵਿਆਹ ਕਰ ਦੋ,
ਉਹਦੇ ਹੋਰ ਕਿਉਂ ਪਤਾ, ਉਹਦੇ ਗਲ ਤੇ ਧਰ ਗੋਡਾ, ਜਿਵੇਂ ਲੈ ਕੇ ਆਇਆ ਮੈਂ ਛੱਡ ਕੇ ਆਵੇ ਉਹਨੂੰ।
ਨਾਲੇ ਕਰਾਈ ਵੀ ਕੋਰਟ ਮੈਰਿਜ ਆ। ਅਗਲਿਆਂ ਨੇ ਪੰਦਰਾਂ ਲੱਖ ਰੁਪਇਆ ਝੋਲੀ ਪਾਤਾ ਇਹਦੇ ਉੱਥੇ ਜਿੱਥੇ ਕੋਰਟ ਮੈਰਿਜ ਕਰਾਉਣ ਗਏ ਸੀ।
ਉਹ ਤਾਂ ਭਾਬੀ ਤਾਂ ਪਹਿਲਾਂ ਸੀ, ਜਦੋਂ ਵਿਆਹ ਹੋ ਗਿਆ ਰਿਸ਼ਤਾ ਬਦਲ ਜੂ, ਘਰ ਵਾਲੀ ਬਣ ਜੂਗੀ।
ਨਾ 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 ਬਾਪੂ, ਲੋਕਾਂ ਤੋਂ ਗੱਲਾਂ ਨਹੀਂ ਕਰਾਉਣੀਆਂ।
ਗੱਲਾਂ ਨਹੀਂ ਗਿਆ ਤਾਂ ਭਾਈ ਅਣਖ ਰੱਖੀ ਆਪਦੀ ਘਰ ਦੀ ਇੱਜ਼ਤ ਰੱਖੀ ਹੈ। ਹੁਣ ਆਪਾਂ ਆਪਦੇ ਘਰ ਦੀ ਇੱਜ਼ਤ ਬਾਹਰ ਜਾਣ ਦੇਵਾਂਗੇ?
ਨਾ ਥੂ ਥੂ ਤੈਨੂੰ ਹੀ ਕਰਨਗੇ ਲੋਕ।
ਤੂੰ ਕਿਉਂ ਕਰਨਗੇ?
ਹਾਂ ਤੈਨੂੰ
ਆਪਦੇ ਘਰ ਦੀ ਇੱਜ਼ਤ ਰੱਖ ਰਹੇ ਆ ਅਸੀਂ ਯਾਰ, ਪੂਰੀ ਮਰੀ ਜਾਂਦੀ ਹੈ।
ਆਹੋ, ਅਸੀਂ ਤਾਂ ਆਪੇ ਬੋਲੀ ਜਾਂਦੇ ਹੈਗੇ।
ਨਾਲੇ ਗੱਲ ਸੁਣ ਲੈ ਮੇਰੀ ਭਗਵਾਨ ਕੋਲੇ, ਤੂੰ ਵੀ ਐਵੇਂ ਨਹੀਂ ਉਹ ਕਰਦੇ ਹੁੰਦੇ, ਜਵਾਕ ਨੂੰ ਸਮਝਾਈਦਾ ਹੁੰਦਾ।
ਇਹ ਤਾਂ ਪਹਿਲਾਂ ਤਾਂ ਭਗਵਾਨ ਦੀਆਂ ਲੱਤਾਂ, ਭਗਵਾਨ ਕੌਰ ਦੀਆਂ ਲੱਤਾਂ ਵੱਢੋ।
ਉਹਦੇ ਵੱਢ ਕੇ ਆਉਣੀਆਂ ਪੈਣਗੀਆਂ ਮੈਨੂੰ ਤਾਂ ਲੱਗਦਾ ਪੁੱਤ, ਕੱਲ ਨੂੰ ਹੀ ਚੱਲ ਗਏ ਆਪਾਂ।
ਬਸ ਹੁਣ ਤੈਨੂੰ ਭਗਵਾਨ ਕੌਰ ਹੀ ਕਿਹਾ ਕਰੂ ਬਾਪੂ।
ਨਾ ਨਾ ਦੋ ਸੀ ਇੱਕ ਭਗਵਾਨ ਕੋਲ ਤੇ ਇੱਕ ਸਰ- ਸਰਜੀਤੋ।
ਆਏ ਆ ਨਾ ਫਿਰ ਪਿਓ ਪੁੱਤ ਇੱਕੇ ਭਾਂਡੇ 'ਚ ਖਾਂਦੇ ਸੀ।
ਕਿਹੜੀ
ਸਰਜੀਤੋ ਸੀ ਇੱਕ।
ਕਾਰਾ ਤਾਂ ਨਹੀਂ ਕਰ ਰਿਹਾ ਬਾਪੂ?
ਨੋ ਨੋ ਨਾ, ਆਪਾਂ ਇਹ ਬੰਦੇ ਲੱਗਦੇ ਆ? ਨੋ ਨਾ ਨਾ ਨਾ,
ਕਹਿੰਦੇ ਹੁੰਦੇ ਜੋ ਪਿਓ ਨਹੀਂ ਘੱਟ ਤੇ ਪੁੱਤ ਕਿੱਥੇ ਘੱਟ ਹੋਊਗਾ, ਹੈਂ?
ਜੂਠਾ
ਪਿਓ ਪੁੱਤ
ਮੇਰੇ ਨਾਲ ਅੱਜ ਹੀ ਰੀਸਾਂ ਕਰ
ਖਾਦਾ ਇੱਕ ਦੂਜੇ ਦਾ।
ਇੱਕ ਦੂਜੇ ਦਾ ਜੂਠਾ ਤਾਂ ਖਾਂਦੇ ਰਹੇ ਨੇ।
ਲੈਣਗੇ, ਅੱਜ ਹੀ ਰੀਸਾਂ ਕਰ ਲੈਣਗੇ ਮੇਰੀਆਂ ਤਾਂ ਇਹ।
ਹਾਂ,
ਫਿਰ ਆ ਨਹੀਂ ਇਹਨੇ ਨਹੀਂ ਕਰੀ ਰੀਸ ਫਿਰ।
ਇਹ ਨੀ ਰੀਸ ਕਰਦਾ, ਇਹ ਮੇਰੇ ਤੇ ਗਿਆ ਹੈਗਾ।
ਹਾਂ, ਉਹ ਇਹ
ਉਹ ਮੈਂ ਮੰਮੀ ਦਾ ਜੂਠਾ ਖਾਨਾ,
ਹਾਂ ਹਾਂ, ਇਹ ਮੇਰੇ ਤੇ ਆ।
ਤੇਰੇ ਤੇ ਵਗ ਗਿਆ, ਉਹ ਮੇਰੇ ਤੇ ਵਗ ਗਿਆ।
ਹਾਂ, ਤੇਰੇ ਤੇ ਤਾਂ ਉਹੀ ਲੰਗਟਾ ਉਂਗਲ ਜਾ।
ਮੈਂ ਮੰਮੀ ਦਾ ਜੂਠਾ ਖਾਨਾ ਡੈਡੀ। ਹਾਂ, ਸਮਝ ਨਹੀਂ ਆਉਂਦੀ ਮੇਰੇ ਸਾਲੇ ਕਰੀ ਕੀ ਜਾਂਦੇ ਆ।
ਹੂੰ
ਚੱਲ ਕੁਛ ਨਾ ਕੁਛ ਤਾਂ ਗੱਲ ਸੋਚਣੀ ਪਊ ਫਿਰ, ਚੌੜ ਦੀ ਗੱਲ ਤਾਂ ਚੌੜ ਨਾਲ ਰਹਿ ਗਈ ਫਿਰ, ਐ ਤਾਂ ਨਹੀਂ।
ਹਾਂ
ਤਾਂ ਹੀ ਕਹਿੰਦਾ ਬਾਪੂ, ਚੱਲ ਇਹ ਤਾਂ
ਹੁਣ ਤੇਰਾ ਦਿਮਾਗ ਕੀ ਕਹਿੰਦਾ ਗਾ? ਤੂੰ ਵੀ ਦੱਸ ਤੇ ਤੇਰਾ ਦਿਮਾਗ ਕੀ ਕਹਿੰਦਾ ਹੈ?
ਮੇਰਾ ਦਿਮਾਗ ਤਾਂ ਇਹੀ ਕਹਿੰਦਾ ਵੀ ਮੈਂ ਦਾਗ ਨਹੀਂ ਲਾਉਣਾ ਚਾਹੁੰਦਾ ਤੇ ਨਾ ਮੈਂ ਵਿਆਹ ਕਰਾਉਣਾ। ਜਾਂ ਤਾਂ ਭਾਬੀ ਨੂੰ ਇੱਥੇ ਵਸਾ ਦੋ ਰਵੀ ਦੇ, ਨਹੀਂ ਉਹਦਾ ਵਿਚਾਰੀ ਦਾ ਵਿਆਹ ਕਰਕੇ ਕਿਤੇ ਹੋਰ ਤੋਰ ਦੋ।
ਹੂੰ
ਨਾ ਬੜੀ ਦੁਵਿਧਾ ਜਿਹਾ ਪਿਆ ਕੰਮ।
ਮੈਂ ਤਾਂ ਸੋਚੂਗਾ ਪੁੱਤ, ਦੱਸੂਗਾ ਪੁੱਤ ਨਾਲ ਹੀ ਆ ਨਾ ਫਿਰ, ਉਹਦੇ ਹੱਕ 'ਚ
ਪੁੱਤ ਨਾਲ
ਉਹ ਕਾਹਨੂੰ ਬਾਪੂ ਨੇ
ਹੀ ਆ।
ਹੀ ਆ ਉਹਦੇ ਕਾਹਦੇ ਹੱਕ ਚ ਹੈ?
ਬਥੇਰੀਆਂ ਗਾਲਾਂ ਕੱਢੀਆਂ ਉਹਨੂੰ ਪਹਿਲਾਂ।
ਲੈ ਉਹਦੇ ਜੇ ਮੈਂ ਉਹ ਉਹਨੂੰ ਮੈਂ ਪਛੇਵਾ ਪਾਉਂਗਾ, ਹੱਡਿਆ ਕਰ ਤੂੰ, ਮੇਰਾ ਹੀ ਨਹੀਂ ਪਤਾ ਕੀ ਹੱਥ ਚ ਆ ਜੇ।
ਹਾਂ,
ਆਹ ਮੇਜ਼ ਮੂਜ ਸਾਂਭ ਕੇ ਰੱਖਿਓ।
ਤੇ ਲਿਆਉਣੇ ਵੀ ਤੈਂ ਨੇ ਜੇ ਸਾਂਭ ਕੇ ਰੱਖਣੇ ਨੇ।
ਹਾਂ, ਮੇਰਾ ਹੀ ਨਹੀਂ ਪਤਾ ਕੀ ਚੱਕੂ ਤੇ ਕੀ ਮਾਰੂੰਗਾ।
ਹਾਂ,
ਬਾਪੂ ਉਹਨੂੰ ਸਮਝਾ ਦੇ, ਕਹਿ ਬਈ ਸੁਧਰ ਜਾ, ਉਹਦਾ ਹੀ ਨਹੀਂ ਪਤਾ ਤੀਜੀ ਹੋਰ ਲਿਆਵੇ, ਜਿੱਦੇ ਇਹ ਭੱਜ ਗਈ ਤੀਜੀ ਲਿਆਊ।
ਜੇ ਉਦੋਂ ਤਾਂ ਹੀ ਜਿੱਥੇ ਕੁਛ ਦੇਊਂਗਾ ਕਾਹੇ ਚ ਮੈਂ ਮੈਂ ਜ਼ਮੀਨ ਜਮੂਨ ਕੁਛ ਨਹੀਂ ਦਿੰਦਾ ਉਹਨੂੰ, ਤੁਰੇ ਫਿਰਨ ਤੇ ਹੁਣ ਲੋਕੀ ਕੁਛ ਕਰ
ਉਹ ਤਾਂ ਕਹਿੰਦਾ ਕੁਛ ਨਾ
ਉਹਨੂੰ
ਜੋ
ਦਿਓ ਚਾਹੇ ਮੈਨੂੰ।
ਸਿੱਧਾ ਕਹਿ ਦੇ ਬਾਪੂ, ਨਾਲੇ ਵੀ ਆਪਦਾ ਕੰਮ ਧੰਦਾ ਲੱਭ ਲਾ।
ਨਾ ਉਹਨੂੰ ਮਕਾਨ ਹੀ ਕਹਿਣਾ ਪਹਿਲਾਂ ਤਾਂ ਕਿਰਾਏ ਤੇ ਲੱਭ ਲਾ ਭਈ ਆਪਦਾ ਲੱਭ ਤੇ ਜਾ ਇੱਥੋਂ।
ਹਾਂ ਵੀ ਆਪਦਾ ਭਾਈ ਕਿਰਾਏ ਤੇ ਮਕਾਨ ਲੱਭ ਲਾ, ਆਪਦਾ ਕਮਾ ਤੇ ਆਪਦਾ ਖਾ।
ਹਾਂ ਬਸ।
ਜੋਤੀ ਨੂੰ ਅਸੀਂ ਆਪੇ ਪਾਲ ਲਾਂਗੇ, ਕਹਿ ਚਾਹੇ ਵਿਆਹ ਕੇ ਤੋਰੀਏ, ਚਾਹੇ ਕੁਛ ਮਰਜ਼ੀ ਕਰੀਏ।
ਫਿਰ ਤਾਂ ਪੁੱਤ ਉਹੀ ਗੱਲ ਖਤੀ ਬਣਾ ਕੇ ਰੱਖਣੀ ਪਊਗੀ।
ਤਾਂ ਹੀ ਤਾਂ ਕਹਿੰਦਾ ਵੀ ਚਾਹੇ ਫਿਰ ਬਾਅਦ ਚ ਆਪਾਂ ਕੁਛ ਮਰਜ਼ੀ ਕਰੀਏ।
ਹਾਂ ਹਾਂ ਪੁੱਤ ਲਿਆ।
ਬਸ ਨਾ ਰਵਾਵੇ, ਇਹਦੀ ਮਾਂ ਕੰਮ ਕਰੀ ਜਾਂਦੀ ਹੈਗੀ। ਉਹ ਬਿੰਦ ਇੱਧਰ ਛੱਡ
ਇਹ ਇਹ ਠਿੱਠ ਕਰਨ ਆ ਜਾਂਦੀ ਇੱਧਰ ਤੈਨੂੰ।
ਦੋ ਮਿੰਟ ਆ ਜਾਂਦੀ ਹੈ, ਕੋਈ ਨਾ।
ਚੱਲ ਕੋਈ ਨੀ। ਚੱਲ ਬਾਪੂ, ਉਹਦੇ ਨਾਲ ਗੱਲ ਕਰਕੇ ਦੱਸ ਵੀ ਉਹ ਕੀ ਕਹਿੰਦਾ, ਮੈਂ ਤਾਂ ਨਹੀਂ ਉਹਨੂੰ ਬੁਲਾਉਂਦਾ ਹੈ।
ਹੈ ਕਿੱਥੇ ਉਹ?
ਮੈਨੂੰ ਲੱਗਦਾ ਪਹਿਲਾਂ ਤੇਰੇ ਬਾਪੂ ਦੀ ਨੀਂਦ ਨਹੀਂ ਪੂਰੀ ਹੋਈ ਹੋਣੀ।
ਉਹ ਨੀਂਦ ਤਾਂ ਪੂਰੀ, ਮੈਂ ਸੋਚੀ ਜਾਂਦਾ ਹੈਲਮਟ ਮੂੰਹ ਜਿਹਾ ਹੈ ਕਿੱਥੇ ਉਹ?
ਉਹ ਇੱਥੇ ਹੀ ਬੈਠਾ ਹੋਊ ਆਪਦੀ ਰੰਨ ਨੂੰ ਲਈ ਕੋਠੇ ਤੇ ਆ। ਮੇਰੇ ਸਾਲੇ ਰੀਲਾਂ ਜੀਆਂ ਬਣਾਉਂਦੇ ਰਹਿੰਦੇ ਆ ਸਾਰਾ ਦਿਨ।
ਉਹ ਰੀਲਾਂ ਦੇ ਉਹਦੇ ਮੈਂ ਬਣਾਉ, ਤੂੰ ਦੇਖੀ ਚੱਲੀ ਰੀਲਾਂ ਕਿਹੜੇ ਬਣਨਗੇ ਵਿੱਚੇ ਸਰਜੀਤੋ ਦੇ ਵਿੱਚੇ ਭਗਵਾਨ ਹੋਰ ਕਿਹੜੇ ਲੋਟ ਆਉਂਦੇ ਅੱਜ, ਤੂੰ ਦੇਖੀ ਚੱਲੀ।
ਇਹਨਾਂ ਨੇ ਤਾਂ ਨਾ ਸ਼ਰਮ ਲਾ ਰੱਖੀ ਇਹਨਾਂ ਨੇ ਤਾਂ, ਰੀਲਾਂ ਬਣਾ ਬਣਾ ਕੇ ਕੰਜਰਾਂ ਦਾ ਟੋਲਾ ਬਣਾ ਰੱਖਿਆ ਹੈਗਾ।
ਚੱਲ ਮੈਂ ਉਹਨੂੰ ਭੇਜਦਾ ਤੁਹਾਡੇ ਕੋਲ, ਦੇਖਦਾ ਮੈਂ ਕਿੱਥੇ ਆ।
ਹੂੰ? ਹਾਂ ਹਾਂ, ਭੇਜ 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 ਮੇਰੇ ਕੋਲ।
ਦੇਖਦਾ ਵੀ ਹੈਗਾ ਘਰੇ ਕਿ ਨਾ।
ਹਾਂ, ਤੈਨੂੰ ਯਾਦ ਕੀਤਾ ਕਦੇ।
ਇਹ ਵੀ ਤਾਂ ਜਵਾਕ ਹੀ ਆ, ਇਹ ਨੀ ਕੋਈ ਉਲਟ ਸਿਲਟਾ ਕੰਮ ਕਰਦਾ।
ਤੇ ਕੋਈ ਨਹੀਂ, ਮੈਂ ਕਿਹਾ ਉਹਦੇ ਰਾ- ਰੱਥ ਨਾ ਪਹਿਲਾਂ ਤੋਂ ਹੀ ਮਾੜੇ ਆ।
ਹਾਂ, ਉਹ ਲਾ ਦੀ ਤੇਰੇ ਤੇ ਗਈ ਆ।
ਆਹੋ, ਜਿਹੜਾ ਖੜਾ ਉਹ ਮੇਰੇ ਤੇ ਗਿਆ, ਜਿਹੜਾ ਚੰਗਾ ਤੇਰੇ ਤੇ ਗਿਆ।
ਹਾਂ,
ਮੇਰੇ ਹਾਲ ਤੂੰ ਮੇਰੇ ਨਾਲ ਲੜੇਂਗੀ।
ਲੜੂੰਗੀ ਨਾਲੇ ਹੋਰ।
ਤੂੰ ਕਿਹਦੇ ਤੇ ਗਈ ਆ?
ਮੈਂ ਮੇਰੇ ਪਿਓ ਤੇ, ਮੇਰੇ ਪਿਓ ਦੀ ਅਣਖ ਬਹੁਤ ਸੀਗੀ।
ਸਾਡੀ ਤਾਂ ਅਣਖ ਮਰੀ ਵੀ ਆ।
ਹਾਂ, ਮਰੀ ਹੋਈ ਹੈ ਨਾਲੇ ਹੋਰ। ਉਹਨੂੰ ਸੁਧਾਰ ਲਾ, ਫੇਰ ਪਤਾ ਲੱਗੂ ਵੀ ਅਣਖ ਹੈਗੀ ਆ ਕਿ ਹੈ ਨਹੀਂ।
ਮੇਰੇ ਹਿਸਾਬ ਨਾਲ ਹੀ ਲੱਗਦਾ ਉਹ ਨਾ ਦੇ- ਦੇਸੀ ਆ, ਮੇਰੇ ਹਿਸਾਬ ਤੇਰੇ ਤੇ ਗਿਆ ਮੈਨੂੰ ਲੱਗਦਾ।
ਹਾਂ, ਆਹੋ ਗਿਆ ਮੇਰੇ ਤੇ। ਆਹੋ, ਉਹਦੀ ਮੈਨੂੰ ਲੱਗਦਾ ਭਗਵਾਨ ਕੌਰ ਦੀ ਚੁੰਨੀ ਤਾਂ ਨੀ ਚੱਕ ਲਿਆਇਆ।
ਦੇਖਾਂ, ਉਸੇ ਦੀ ਚੱਕ ਲਿਆ ਹੋਵੇ ਨਾ। ਮੈਂ ਤਾਂ ਕਹਿੰਦਾ ਐਂ ਤਾਂ ਕਿਵੇਂ ਯਾਰ, ਐਂ ਐਂ ਨਾ ਕਿਹਾ ਜਾ ਭਗਵਾਨ ਕੋਲੇ।
ਹੂੰ। ਨਾ ਨਾ, ਤਾਂ ਮਾੜਾ ਜਿਹਾ ਊਂ ਚਿੱਟਾ ਜਿਹਾ ਵਿੱਚ ਮਤਲਬ ਚੁੰਨੀ ਸਾਰ ਗਈ ਉਸੇ ਦੇ ਭਗਵਾਨ ਕੌਰ ਦੀ।
ਉਹ ਜਾਂ ਇੰਨਾ ਹੀ ਵਾਧੂ ਹੁੰਦਾ। ਆ ਦੇ ਇੱਥੇ ਵੀ ਨਾਲ ਆ, ਐਂ ਨੀ ਕਹਿੰਦੀ ਹੁੰਦੀ, ਇਹ ਤਾਂ ਕੁਦਰਤੀ।
ਹਾਂ, ਆ ਜਾ ਪੁੱਤ, ਤੂੰ ਆ ਜਾ।
ਤੇ ਤੂੰ ਉਹ ਕਰ ਪਹਿਲਾਂ, ਬਾ- ਬਾਅਦ ਚ ਦੇਖੂ ਮੈਂ ਚੁੰਨੀ ਤੇ ਕਿਹਦੇ ਕਿਹਦੇ ਨਹੀਂ। ਤੂੰ ਉਹਨੂੰ ਬੁਲਾ ਪਹਿਲਾਂ।
ਭੇਜਦੀ ਆਂਗੀ।
ਇੱਕ ਡੰਡਾ ਫੜਾ ਦੀ ਬਸ।
ਹੱਥ ਹੀ ਡੰਡਿਆਂ ਵਰਗੇ ਨੇ ਤੇਰੇ।
ਮੇਰੇ ਸਾਰੇ ਪਤਾ ਇਹਨੂੰ ਸਾਰੇ ਵੀ ਡੰਡਾ ਡੰਡੇ ਵਰਗੇ ਹੱਥ ਆ ਗਏ। ਲੈ ਵੀ ਆ ਜਾ, ਤੇਰੇ ਰੀਲਾਂ ਚਾਲੂ ਆ ਇੱਧਰ ਹੁਣ।